ਐ ਕਰਨ ਵਾਲਾ।
ਹਾਂ।
ਮੈਂ ਯਾਰ ਅੱਜ ਨਵੀਂ ਚੀਜ਼ ਦੇਖੀ ਅੱਜ।
ਕੀ ਹੋਇਆ, ਕੀ ਆ ਗਿਆ?
ਰਾਮਾ ਦੇਖਿਆ ਮੈਂ।
ਹੈ?
ਕੰਜਰ ਦਾ ਦੂਜੇ ਲੋਟ ਜੀ ਹੋ ਗਿਆ ਤਾਂ।
ਓਏ ਉਹ ਤਾਂ ਹੋਰ ਆ, ਆਹੀ ਗੱਲ ਕਹਿੰਦਾ ਹਰੇਕ ਵੀ ਐ ਹੋ ਗਿਆ, ਐ ਹੋ ਗਿਆ। ਮੇਰੇ ਤਾਂ ਉਹ ਮੱਥੇ ਲੱਗਿਆ ਨਹੀਂ ਹੈਗਾ ਹਜੇ। ਕੋਈ ਨਾ, ਉਹ ਤਾਂ ਮੈਂ ਕਰ ਲੂੰ ਹਿਸਾਬ ਚ ਹੀ ਆ ਉਹ ਤਾਂ, ਕੋਈ ਨਾ।
ਐਂ ਕਿਵੇਂ ਹੋ ਜਾਂਦਾ ਯਾਰ ਕੋਈ? ਇਹ ਤਾਂ ਜਮੀ ਕਮਾਲ ਦੀ ਗੱਲ ਹੋ ਗਈ ਯਾਰ।
ਬਸ ਭਾਈ ਫਿਰ ਜਦੋਂ ਕਿਸੇ ਚੀਜ਼ ਨੇ ਬਣਨਾ ਹੁੰਦਾ ਹੈ ਨਾ, ਖਬਰ ਹੁਣ ਕੀ ਹੋਇਆ ਕੀ ਨਾ।
ਮੈਨੂੰ ਐ ਲੱਗਦਾ ਕੰਜਰ ਦਾ ਟੂਣਾ ਟਾਣਾ ਟੱਪ ਗਿਆ।
ਲੈ ਐਨੀ ਗੱਲ ਕਹਿਦਾ ਨੇ ਵਖੇ ਟੂਣਾ ਟੱਪ ਗਿਆ, ਹਰ ਇੱਕ ਕਹਿੰਦਾਗਾ।
ਉਹ ਕੋਈ ਕਹਿੰਦਾ ਨਹੀਂ ਬਾਈ, ਇਹ ਸੱਚਾਈ ਹੈ। ਮੇਰੀ ਗੱਲ ਸੁਣ ਲੈ ਬਾਈ, ਦੇਖ ਤੇਰੇ ਨਾਲ ਉਹ ਬੰਦਾ ਬੈਠਦਾ ਉੱਠਦਾ, ਉਹਨੂੰ ਵਰਜ ਲੈ, ਜੇ ਹੋਰੇ ਆ ਗਿਆ ਮੈਂ ਜੂਤ ਫੇਰੂੰਗਾ। ਲੈ ਤੇਰੇ ਵਾਸਤੇ ਚੀਜ਼ੀ ਲਿਆ ਦੇਗਾ ਜੀ ਮੈਂ, ਖਾ ਕੇ ਦੇਖੋ ਜੀ।
ਇਹੋ ਜਿਹਾ ਸੁਪਰ ਸੁ ਨਾ ਖਵਾਇਆ ਕਰ ਕੰਜਰ ਦੇ ਇਹਨੂੰ, ਉਹਨੂੰ ਤਾਕਤ ਵਾਲੀ ਚੀਜ਼ ਖਵਾ ਦਿਆ ਕਰ ਕੋਈ।
ਨਾ ਇਹ ਤਾਂ ਤਿਲ ਹੀ ਨੇਗੇ, ਤਿਲ ਤਾਂ ਚੰਗੇ ਹੁੰਦੇ ਨੇ।
ਹੈ ਚੰਗੇ ਨੇ ਤੇਰਾ।
ਹਾਂ, ਇੱਕ ਮੈਂ ਤੈਨੂੰ ਐਂ ਕਹਿਣਾ, ਦੇਖ ਮੇਰੀ ਗੱਲ ਨੂੰ ਬਾਈ ਬਣ ਕੇ ਤੂੰ ਸਮਝ। ਪਤਾ ਕੀ ਗੱਲ ਆ, ਦੇਖ ਹੁਣ ਜਵਾਕ ਜੱਲਾ ਹੋਣ ਵਾਲਾ ਹੈ, ਕੱਲ ਕਲਾ ਨੂੰ ਇਹੋ ਜਿਹਾ ਬੰਦਾ ਮੱਥੇ ਲੱਗਦਾ। ਜੇ ਮੇਰਾ ਜਵਾਕ ਇਹੋ ਜਿਹਾ ਹੋ ਗਿਆ, ਮਾਂ ਦੇ ਪੁੱਤਾ, ਮੈਂ ਤਾਂ ਉਹ ਹੈਗਾ ਕੋਈ ਬੰਦਾ।
ਕਿਹੋ ਜਿਹਾ ਬੰਦਾ ਜੀ?
ਨਾ ਮੇਰੀ ਗੱਲ ਸੁਣ, ਦੇਖ ਕੇਰਾ ਆਪਾਂ ਨੂੰ ਖਿੱਚ ਦਾਂਗੇ ਹਨਾ ਵੀ ਭਾਈ ਐਂ ਕਰਕੇ ਰਹਿ ਮੈਂ ਤੂੰ ਜਿੰਨਾ ਚਿਰ ਠੀਕ ਨਹੀਂ ਹੁੰਦਾ ਭਾਈ ਇਹਨਾਂ ਦੇ ਘਰੇ ਨਹੀਂ ਆਉਣਾ ਹਨਾ, ਮਤਲਬ ਆਪਣੇ ਘਰੇ ਨਹੀਂ ਆਉਣਾ ਵੀ ਇਹਨਾਂ ਦੇ ਮੱਥੇ ਨਹੀਂ ਲੱਗਣਾ।
ਹੂੰ ਹਾਂ, ਹੋਰ ਜੇ
ਰਾਮਾ ਬੰਦਾ ਉਹ।
ਹਾਂ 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 ਰਾਮੇ ਦੀ ਗੱਲ ਕਰਦੇ ਆ ਜੀ ਆਪਾਂ।
ਕੀ ਗੱਲ ਹੋ ਗਈ ਜੀ?
ਗੱਲ ਕੀ ਹੋਣੀ ਹੈ ਜੀ?
ਥੋੜਾ ਢਿੱਲ ਢਿੱਲ ਮੱਠ ਜੀ ਹੋ ਗਈ ਰਾਮੇ ਨੂੰ।
ਅੱਛਾ, ਜਾਓ ਮੇਰੇ ਮੱਥੇ ਲੱਗੂ, ਮੈਂ ਐਵੇਂ ਢਿੱਲ ਮੱਠ ਹੋ ਜੂਗੀ।
ਆਹ ਹੀ ਲਾ ਲਾ ਬਸ, ਵਧੀਆ ਜਿਹਾ ਨਹੀਂ ਲੱਗਦਾ ਹੈਗਾ।
ਹਾਂ ਤੁਸੀਂ ਮਾੜਾ ਮੋਟਾ ਸਿਰ ਸੁਰ ਤੇ ਲੈ ਕੇ ਰੱਖਿਆ ਕਰੋ ਜੀ ਕੁਛ, ਫੇਰ ਵੀ ਹਨਾ ਐ ਨਾ ਠੰਡ ਠੁੰਡ ਹਨਾ।
ਹੂੰ
ਹਾਂ ਜ਼ਿਆਦੇ ਹੋਈ ਪਈ ਹੈ ਦੋ ਚਾਰ ਦਿਨਾਂ ਦੀ ਮਾੜਾ ਜਿਹਾ।
ਤੂੰ ਤੂੰ ਸੋਚ ਜ਼ਿਆਦੇ ਨਹੀਂ ਕਰਦਾ।
ਨਾ ਮੈਂ ਤਾਂ ਊਂ ਗੱਲ ਕਰਦਾ ਮਹਾ ਹੁਣ ਦੇਖ ਸੰਦੀਪ ਦੀ ਬੀਬੀ ਤਾਂ ਉੱਥੇ ਪਾ ਗਈ ਹਨਾ। ਹਾਂ ਵੀ ਹੁਣ ਆਪਾਂ ਨੂੰ ਰੋਟੀ ਟੁੱਕ ਦਾ ਫਿਰ ਵਿਚਾਰੀ ਨੇ ਇਸ ਨੇ ਲਾਉਣਾ ਹੈਗਾ ਨਾ।
ਹਾਂ ਦੇਖ ਦੇਖ, ਉਹਦਾ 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 ਉਹਨੂੰ ਪੁੱਛਿਆ?
ਹਾਂ ਪੈਰਾਂ 'ਚ ਵੀ ਗੂਟ ਗਾਟ ਪਾ ਕੇ ਰੱਖਿਆ ਪਾਏ ਹੋਏ ਨੇ। ਚੱਲ
ਓਏ ਇਹਨੂੰ ਛੱਡ ਦੇ, ਤੇ ਸੀਬੂ ਨੂੰ ਪੁੱਛਿਆ ਵੀ ਭਾਈ ਤੂੰ ਠੀਕ ਠਾਕ ਹੈ?
ਉਹ ਤਾਂ ਕਰ ਦੇ ਹੱਟਦੀ ਸੀ, ਉਹਨੂੰ ਕਾਹਨੂੰ ਕੁਛ ਹੁੰਦਾ ਸੀਗਾ ਹੈ।
ਉਹ ਕੰਜਰ ਦੇ ਰਿਸ
ਇਹ ਹੁਣ ਹੈਗੀ ਆ ਵਿਚਾਰੀ ਸੋਹਲ ਵਾਲੀ ਹੈ ਤਾਂ ਇਹ ਤਾਂ ਦੇਖ ਤਾਂ ਲੈ, ਇਹ ਤਾਂ ਰੂਹ ਭਰ ਗਈ।
ਉਹ ਬਾਬੂਰਾ ਗੱਲ ਕਰ ਲੈ ਯਾਰ, ਕਮਾਲ ਕਰੀ ਜਾਂਦਾ ਸੋਹਲ ਹੱਡਣ ਵਾਲੇ। ਹੋਰ ਮੈਨੂੰ ਪਤਾ ਵੀਰੇ, ਸਾਰਾ ਕੁਝ ਪਤਾ ਹੈ।
ਹਾਂ
ਤੂੰ ਇਹ ਵਿਸਾ ਛੱਡ ਕੇ ਜਿਹੜੀ ਗੱਲ ਮੈਂ ਕਹਿਣਾ ਉਹ ਤੇ ਕਿਉਂ ਨਹੀਂ ਆ ਰਿਹਾ?
ਕੋਈ ਨਾ ਫਿਰ ਹੁਣ ਉਹ ਕਿ ਡਾਕ ਮਾਰੀ ਉਹਦੇ ਦੱਸ ਉਰੇ ਆ ਕੇ ਕਹਿ ਦਾਂਗੇ ਉਹਨੂੰ ਭਾਈ ਤੂੰ ਨਾ ਮੱਥੇ ਲੱਗੀ, ਇਹ ਤਾਂ ਇੰਨੀ ਗੱਲ ਹੀ ਹੈ।
ਉਹਨੂੰ ਉਹ ਗੱਲ ਵੀ ਨਹੀਂ ਕਹਿੰਦਾ ਮੈਂ, ਮੈਂ ਸੀਬੋ ਦੀ ਗੱਲ ਕਰਦਾ।
ਹਾਂ ਸਿੱਪੂ ਦੀ
ਉਹ ਬਾਈ ਆਪਦੀਆਂ ਅੱਖਾਂ ਉੱਖਾਂ ਬਦਲਵਾ ਰਹੀ ਹੈ, ਹੋਰ ਅੱਖਾਂ ਪਵਾਊਗੀ ਉਹ ਮੈਨੂੰ ਲੱਗਦਾ ਕਿਸੇ।
ਮੈਨੂੰ ਦੱਸ ਕੇ ਤਾਂ ਮੈਨੂੰ ਦੱਸ ਕੇ ਤਾਂ ਗਈ ਆ ਉਹ।
ਹਾਂ
ਆਏ ਤੇਰੇ ਪਾਸ ਤਾਂ ਉਹੀ ਭਾਗ ਜਾਂਦੀ ਉਹ, ਜੇ ਮੈਂ ਹਾਂ ਕਰੀਏ ਤਾਂ ਗਈ ਆ ਉਹ।
ਉਹ ਚੱਲ ਐ ਹੁੰਦਾ ਤੀਵੀਂ ਮਾਨੀ ਦਾ ਤਾਂ ਪਤਾ ਸਤਾ ਲੈਂਦਾ ਰਹੇ।
ਉਹ ਤੂੰ ਐ ਤਾਂ ਹਿਸਾਬ ਲਾ ਵੀ ਕਈ ਵਾਰ ਜੇ ਆਪਰੇਸ਼ਨ ਗਲਤ ਹੋਈ ਬੰਦਾ ਮਰ ਜਾਂਦਾ।
ਮਰ ਜੂਗਾ ਬਾਈ ਬੰਦਾ, ਕਿਤੇ ਬਚਦਾ ਆਪਰੇਸ਼ਨ ਨਾਲ ਬੌਲਿਆ, ਬੀਸੀਆਂ ਥਾਈਂ ਬੰਦੇ ਮਰ ਗਏ।
ਅੱਛਾ ਜੀ, ਫਿਰ ਆਪਾਂ ਸੁੱਖ ਸੁੱਖ ਦੇ ਵੀ ਪਰ ਆਪਰੇਸ਼ਨ ਜੇ ਗਲਤੀ ਹੋ ਜੇ ਮੇਰੇ ਸਾਲ ਦਾ।
ਹੋਰ ਹੁਣ ਉਹ ਮੈਂ ਸੋਚਦਾ ਸੀ ਉਹ ਅੱਖ ਉੱਖ ਦਾ ਕਹਿੰਦੇ ਨੇ, ਜਾਣੀ ਅੱਖ ਬਦਲਣਗੇ ਵੀ ਜੇ ਕਿਤੇ ਅੱਖ ਮੰਜ।
ਹਾਂ ਸੀਸਾ ਪਾਉਣਗੇ ਅੱਖ ਚ ਨਵਾਂ।
ਅੱਛਾ, ਮਾਂ ਕਿਤੇ ਐਂ ਦੀ ਵੀ ਕਿਸੇ ਹੋਰ ਬੰਦੇ ਦੀ ਅੱਖ ਪਾਉਣਗੇ ਜਾਂ ਤੇਰੇ ਵਰਗੇ ਬੰਦੇ ਦੀ ਅੱਖ ਉਹ ਚ ਪਏਗੀ।
ਹਾਂ ਸੀਸਾ ਪਾਉਣਗੇ ਅੱਖ ਦਾ।
ਫੇਰ ਤੂੰ ਦੇਖ ਲੈ ਕਹੀ ਜੀ ਹੋ ਜੂ ਸੀਬੋ, ਫੇਰ ਨਾ ਕਹੀਂ ਵੀ ਇਹ ਬੰਦੇ ਦੇਖਦੀ ਆ।
ਆਪਣੀ ਤਾਂ ਆਹੋ ਆਹੋ, ਆਪਣੇ ਤਾਂ ਕੰਜਰ ਦੇ ਅੱਖਾਂ ਹੀ ਹੋਰ ਨੇ, ਇਹ ਕਾਹਨੂੰ ਪੈਂਦੀਆਂ ਨਹੀਂ ਆਏ।
ਹਾਂ ਜੀ, ਆਹੋ। ਨਾ ਨਾ, ਇਹ ਵੀ ਹੁੰਦਾ ਨਾ, ਕਈ ਵਾਰੀ ਅੱਖਾਂ ਨੂੰ ਜਿਹੜੀ ਚੀਜ਼ ਦੇਖਣ ਦੀ ਆਦਤ ਪਈ ਜੇ, ਉਹ ਫਿਰ ਉਹੀ ਚੀਜ਼ ਦੇਖਦੀ ਹੁੰਦੀ ਅੱਖ।
ਹਾਂ ਨਾ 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 ਜਰਾ ਸਾਡੀ ਅੱਖ ਤਾਂ ਵੀ ਬਾਜ ਨਾਲ ਦੀ ਆ, ਐਰੀ ਗਰੀ ਅੱਖ ਨਾਲ ਨਹੀਂ ਖਾਂਦੀ ਨਾਲੇ।
ਇੱਧਰ ਬੈਠਾ ਮੈਂ, ਇੱਧਰ ਨਹੀਂ ਹੈਗਾ। ਤੂੰ ਤੇਰਾ ਕੰਮ ਤੇ ਪਾਣੀ ਫੜਾਉਣਾ, ਤੂੰ ਪਾਣੀ ਫੜਾਤਾ ਨਾ, ਅਸੀਂ ਪੀ ਲਿਆ, ਤੂੰ ਜਾ ਆਪਦਾ ਹੁਣ। ਹਾਂ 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 ਹਾਂ,
ਜਾਣੇ ਮੈਂ ਤਾਂ ਮਾੜੀ ਗੱਲ ਸੁਣੋ।
ਆਇਓ ਉਰੇ, ਰਾਏ ਕਰਦੇ ਆਪਾਂ ਕੋਈ।
ਇਹਦੀਆਂ ਕੀ ਗੱਲਾਂ ਸੁਣਨੀਆਂ ਨੇ? ਇਹਦੀਆਂ ਕੀ ਸੁਣਨੀਆਂ ਨੇ ਗੱਲਾਂ?
ਹਾਂ
ਗੱਲਾਂ ਸੁਣਿਆ ਕਰ ਮੇਰੀਆਂ, ਇਹਦਾ ਕੀ ਸੁਣਨਾ? ਵੀਰੇ ਮੈਂ ਇੱਧਰ ਬੈਠਾ ਜੀ, ਮੇਰੇ ਸਾਲ ਨੂੰ ਹੁਣ ਕਰਾ ਦੂਰ ਐ ਬਣਿਆ।
ਬਿੱਲੋ ਆਏ ਰਾਏ ਕਰਦੇ ਕੋਈ ਰਾਏ ਬਾੜੀ ਕਰਦੇ। ਮੈਂ ਆਏ ਕਹਿਣਾ ਮਹਾ ਕੋਈ ਰਾਏ ਬਾੜੀ ਕਰ ਲੜਿਆ ਕੋਈ ਚੰਗਾ ਕੋਈ।
ਇਹਦੇ ਨਾਲ ਕੀ ਰਹਿ ਕਰੇਗਾ ਉਹ ਤੂੰ? ਜਿਹਦੇ ਨਾਲ ਰਹਿ ਕਰਨੀ ਤੂੰ ਤਾਂ ਜਾਤ ਨਹੀਂ ਪੁੱਛਦਾ। ਮੈਂ ਜਿਹੜੀ ਗੱਲ ਕਹੀ ਨਾ, ਤੂੰ ਕੱਲ ਕਿਉਂ ਨਹੀਂ ਸੁਣਦਾ?
ਚਲ ਜੀ, ਐ ਕਾਹਨੂੰ ਬੋਲਦੇ ਹੋ ਤੁਸੀਂ?
ਮੈਂ ਤਾਂ ਇਹੀ ਬੋਲੂੰ, ਜਿੱਥੇ ਗੱਲ ਅਣਖ ਦੀ ਆ ਜੇ ਨਾ, ਮੈਂ ਤਾਂ ਇਹੀ ਬੋਲਦਾ। ਹੁਣ ਗੱਲ ਅਣਖ ਦੀ ਐ, ਤੂੰ ਅੰਦਰ ਵਗ ਜਾ।
ਜਾਣੇ ਜੀ।
ਇੱਕ ਗੱਲ ਆ ਭਾਈ ਬਿੱਲੋ, ਉਰੇ ਆ ਭਾਈ ਇਹ।
ਇੱਧਰ ਵੀਰੇ ਬਾਈ, ਮੈਂ ਕਹਿ ਦੂੰਗਾ, ਮੈਂ ਕਹਿ ਦੂੰ ਜਿਹੜੀ ਗੱਲ ਕਹਿਣੀ।
ਹਾਂ ਮੈਂ ਤਾਂ ਨਾ ਨਾ ਮੈਂ ਉਹ ਗੱਲ ਕਰਦਾ ਉਹ ਭਾਈ, ਮੈਂ ਤੇਰੇ ਕਰਮ ਵਾਲੇ ਚੰਗੇ ਨੇ, ਮਹਾ ਦੇਖ ਲੈ ਤੇਰੇ ਕਰਮ ਚ ਐਡਾ ਤਕੜਾ ਜੱਟ, ਝੋਟਾ ਜੱਟ ਹਨਾ ਤਰਿਆ ਪਿਆ ਸੀ, ਮਹਾ ਕੋਈ ਪੁੰਨ ਹਨਾ ਤਕੜੇ ਕਰੇ ਹੋਏ ਸੀ ਪੁੰਨ
ਹਾਂ
ਉਹ ਤਾਂ ਹੈਗਾ ਜੀ, ਪੁੰਨ ਤਾਂ ਮੈਂ ਵਾਲੇ ਕਰੇ ਸੀ ਜਿਹੜਾ
ਮਹਾ ਤਾਂ।
ਹਾਂ, ਤੈਨੂੰ ਕਿਵੇਂ ਲੱਗ ਕਿਵੇਂ ਲੱਗਿਆ, ਕਿਵੇਂ ਲੱਗਿਆ ਇਹਦੀ ਗੱਲ ਸੁਣ ਕੇ?
ਮੇਰੀ ਜ਼ਿੰਦਗੀ 'ਚ ਆਹ ਆ ਗਏ।
ਇਹ ਉਹ ਪੰਪ ਮਾਰੀ ਜਾਂਦਾ ਹੈ, ਤੂੰ ਵਗ ਜਾ।
ਮੇਰਾ ਚੰਗਾ
ਨਾ ਨਾ ਪੰਪ ਨਹੀਂ, ਪੰਪ ਵਾਲੀ ਗੱਲ ਨਹੀਂ ਹੈਗੀ ਕੋਈ।
ਇਹ ਤਾਂ ਮੈਨੂੰ ਪਤਾ ਹੈ ਨਾ। ਹੋਰ ਹੁਣ ਇਹ ਨਹੀਂ ਗੱਲ ਹੈਗੀ ਪੰਪ ਵਾਲੀ।
ਆ ਤਕੜਾ ਜੱਟ ਆ ਭਾਈ ਪੂਰਾ ਹੈ।
ਹਾਂ,
ਆ ਗਲਾਸ ਲੈ ਜਾ ਪਹਿਲਾਂ।
ਉਹ ਗੱਲਾਂ ਦੂਰ ਬਾਗੀਆਂ ਜਿਹੜੀਆਂ ਤੁਸੀਂ ਐ ਮਾਰ ਕੇ ਪੰਪ ਨਾ ਮੈਥੋਂ ਗਲਤ ਕੰਮ ਕਰਾ ਜਾਂਦੇ ਸੀ। ਹੁਣ ਨਹੀਂ ਮੈਂ ਬਿੜਦਾ ਵੀਰ ਜੀ।
ਜੀ,
ਨਾ ਨਾ ਪਤਾ
ਹਾਂ, ਨਹੀਂ ਆਏ ਨਹੀਂ ਜਾਣੀ ਕਿ ਵੀ ਬੰਦਾ ਕਟਵਾਉਣਾ।
ਗਲਤ ਕੰਮ ਕਰਦੇ ਸੀ।
ਮੈਨੂੰ ਕਹਿੰਦੇ ਤੂੰ ਤਾਂ ਤਕੜਾ ਝੋਟਾ ਜੱਟ ਆ ਬਈ, ਨਾਜਰਾ ਬਈ, ਮੈਂ ਬੰਦਾ ਕੁੱਟ ਦਿੰਦਾ ਸੀ।
ਹਾਂ
ਮੈਂ ਦੀ ਭੋਲਾ, ਮੈਂ ਤਾਂ ਬਾਲਾ ਭੋਲਾ ਸੀ
ਚਾਹ ਕਰਦਾ ਮੈਂ ਤਾਂ ਰਸੋਈ ਚ ਚਾਹ ਕਰਕੇ ਪੀਣਾ। ਆ ਦੁੱਧ ਕਿੱਥੇ ਪਿਆ ਭਾਈ, ਦੱਸੀ ਮਾੜਾ ਜਿਹਾ, ਚਾਹ ਪੀ ਲਈ।
ਹਾਂ, ਉਹ ਫਰਿੱਜ 'ਚ ਪਿਆ, ਮੈਂ ਦੇ ਦਿੰਦੀ ਹਾਂ।
ਆ
ਨਾ। ਹੈਲੋ, ਆਪੇ ਨਹੀਂ ਚੱਕ ਸਕਦਾ ਉਹ, ਨਾਲ ਹੀ ਤੁਰ ਪਈ।
ਹਾਂ, ਮੈਂ ਕਿਹਾ ਪਤਾ ਨਹੀਂ ਲੱਗਣਾ।
ਲੈ ਕਿ ਮੈਨੂੰ ਪਤਾ ਲੱਗਣਾ, ਉਹਨੂੰ ਨਾ ਪਤਾ ਲੱਗਦਾ, ਗਮਾਂਡੀਆਂ ਦਾ ਦੁੱਧ ਪਤਾ ਹੋਊ ਵੀ ਕਿੱਥੇ ਧਰਿਆ ਹੋਇਆ। ਕਮਾਲ ਕਰੀ ਜਾਂਦੀ ਆ, ਘਰੇ ਪਈ ਚੀਜ਼ ਨਹੀਂ ਪਤਾ ਉਹਨੂੰ। ਉਹ ਤਾਂ
ਭਾਈ ਮਿੱਠਾ ਕਿੱਥੇ ਆ?
ਖੜ ਜਾ ਤੇਰੇ ਤੂਰੇ ਬੈਠ, ਮੈਂ ਜਾਨਾ। ਹਾਂ, ਮੈਨੂੰ ਮੈਨੂੰ ਦੱਸ ਤੂੰ।
ਇਹ ਬੁਲਟ ਦੀ ਗੱਲ ਦੱਸਦਾ ਜੀ ਤੁਹਾਨੂੰ।
ਹਾਂਜੀ।
ਤੁਹਾਨੂੰ ਸ਼ੌਂਕ ਹੈਗਾ ਜੀ ਚਲਾਉਣ ਦਾ? ਸੱਚ ਮੇਰੀ ਮਾਸੀ ਦਾ ਮੁੰਡਾ ਆ ਲਿਆ ਕੋਈ, ਉਹ ਹਵਾ ਜੀ ਕਰੀ ਜਾਇਆ ਕਰੇ।
ਹਾਂ, ਮੈਂ ਚਲਾਉਂਦੀ ਹਾਂ ਬਹੁਤ। ਅੱਛਾ।
ਮੇਰੇ ਬਾਪੇ ਨੇ ਤਾਂ ਤੁਰਤ ਪੈਰ ਲਿਆਂਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੱਥ ਨੂੰ ਘਰੇ।
ਅੱਛਾ।
ਲੈ ਪੁੱਤ, ਪਾਣੀ ਪੀ ਲੋ।
ਹਾਏ। ਭੂਆ ਜੀ, ਤੁਸੀਂ ਵੀ ਬਹਿ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ।
ਨਾ ਇਹ ਮੁੰਡਾ ਕੌਣ ਆ ਪੁੱਤ ਭਲਾ?
ਐਕਚੁਅਲ 'ਚ ਭੂਆ ਪਤਾ ਕੀ ਹੋਇਆ ਨਾ, ਉੱਥੇ ਨਾ ਉਹਨਾਂ ਨੇ ਬੱਸ ਰੋਕਤੀ, ਮੈਨੂੰ ਨਾ ਕੋਈ ਵੀ ਸਾਧਨ ਨਹੀਂ ਸੀ ਮਿਲ ਰਿਹਾ ਹੈਗਾ, ਫਿਰ ਇਹਨਾਂ ਨੇ ਮੇਰੀ ਹੈਲਪ ਕੀਤੀ ਹੈ, ਬਹੁਤ ਚੰਗੇ ਨੇ।
ਨਾ ਕਿੱਥੇ ਰੋਕਤੀ ਬੱਸ?
ਉਹ ਪਿੰਡ ਯਾਰ ਪਤਾ ਨਹੀਂ ਕਿਹੜਾ ਸੀਗਾ, ਕਿਹੜਾ ਪਿੰਡ ਸੀ ਉਹ?
ਨਮੋਲ ਹੈ ਜੀ।
ਹਾਂ, ਨਮੋਲ ਪਿੰਡ।
ਲੈ ਨਮੋਲ, ਉੱਥੇ ਤਾਂ ਆਪਣੀ ਰਿਸ਼ਤੇਦਾਰੀ ਸੀ। ਭਲਾ ਤੂੰ ਮੈਨੂੰ ਕਹਿੰਦੀ, ਉਹਨਾਂ ਦੇ ਘਰੇ ਭੇਜ ਦਿੰਦੀ ਮੈਂ ਤੈਨੂੰ।
ਭੂਆ ਜੀ, ਮੈਂ ਤੁਹਾਨੂੰ ਫੋਨ ਵੀ ਕੀਤਾ ਸੀ।
ਮੈਨੂੰ ਲੱਗਦਾ ਫੋਨ ਦੀ ਸੁੱਚ ਜੀ ਪਾਸੇ ਤੋਂ ਬੰਦ ਹੋ ਗਈ ਹੂ।
ਹਾਂ, ਮੈਂ ਤੁਹਾਨੂੰ ਇੰਨੇ ਫੋਨ ਕੀਤੇ, ਤੁਸੀਂ ਇੱਕ ਵੀ ਫੋਨ ਨਹੀਂ ਚੁੱਕਿਆ ਮੇਰਾ। ਫਿਰ ਮੈਂ ਉੱਥੇ ਖੜੀ ਸੀਗੀ, ਫਿਰ ਮੇਰੀ ਇਹਨਾਂ ਨੇ ਹੈਲਪ ਕੀਤੀ। ਬਹੁਤ ਚੰਗੇ ਨੇ ਭੂਆ ਜੀ ਇਹ।
ਹਾਂਜੀ ਹਾਂਜੀ। ਨਹੀਂ, ਮੇਰਾ ਤਾਂ ਜੀ ਫਰਜ਼ ਤੀ ਦੇਖੋ ਜੀ, ਹਨਾ ਜੀ, ਮੈਂ ਤਾਂ ਜਿਹੜੇ ਹਿਸਾਬ ਨਾਲ ਸੰਸਕਾਰ ਦਿੱਤੇ ਹੋਏ ਨੇ ਮਾਂ ਪਿਓ ਦੀ। ਮੰਮੀ ਮੇਰੀ ਜੌਬ ਕਰਦੇ ਨੇ ਜੀ ਐਸ ਬੀ I bank 'ਚ, ਡੈਡੀ ਮੇਰੇ ਐਡਵੋਕੇਟ ਨੇ ਜੀ। ਉਹਨਾਂ ਦੇ ਸੰਸਕਾਰਾਂ ਦੀ ਚੱਲ ਰਿਹਾ ਜੀ ਮੈਂ। ਉਹਨਾਂ ਨੇ ਮੈਨੂੰ ਐਂ ਆਖਿਆ ਹੋਇਆ, ਕਿਸੇ ਰਾਹੀ ਨੂੰ ਵੀ ਜੇ ਤੇਰੇ ਨਾਲ ਕੋਈ ਬਹਿ ਗਿਆ, ਮੰਜ਼ਿਲ ਤੇ ਪਹੁੰਚਾ ਕੇ ਆਉਣਾ।
ਨਾ ਭਾਈ, ਬਹੁਤ ਚੰਗੇ ਸੰਸਕਾਰ ਦਿੱਤੇ ਹੋਏ ਐ। ਉਹ ਨਾ ਸਾਡੀ ਨਮੋਲ ਰਿਸ਼ਤੇਦਾਰੀ ਐ।
ਹਾਂਜੀ ਹਾਂਜੀ। ਅੱਛਾ ਜੀ, ਅਨਮੋਲ ਭਲਾ ਕਿਹਦੇ ਕਹਣੀ ਜੀ?
ਆ ਕਰਨੈਲ ਕੇ।
ਭੈਣਾ ਸਾਡੇ ਵਾਲੇ ਵਾਲੀ ਗਾਹਾਂ ਲੰਗੇ ਹੋਏ ਨੇ ਓਏ, ਹੋਰ ਕੋਈ ਜਾਣੇ ਨਾ ਜਾਣੇ, ਇਹਨੂੰ ਸੋਹਣੀ ਜਨਾਨੀ ਹਰੇਕ ਹੀ ਜਾਣਦੀ ਆ ਯਾਰ, ਕਮਾਲ ਹੋ। ਲੈ ਕਰਨੈਲ ਤਾਂ ਮੇਰੇ ਤਾਇਆ ਜੀ ਨੇ ਜੀ, ਸਾਡੇ ਸਰੀਕੇ ਚੋਂ ਹੀ ਨੇ, ਘਰ ਨਾਲ ਹੀ ਘਰ ਆਈ ਸਾਡੇ।
ਭਾਈ ਊਂ ਤਾਂ ਕਰਨੈਲ ਨੂੰ ਸਾਰਾ ਪਿੰਡ ਜਾਣਦਾ ਹੈ, ਪਰ ਤੂੰ ਕਿਹਦਾ ਮੁੰਡਾ ਹੈ?
ਮੈਂ ਮੈਂ ਤਾਂ ਲਾਭੋ ਦਾ ਮੁੰਡਾ ਜੀ।
ਲੈ ਤੂੰ ਤਾਂ ਘਰ ਦਾ ਜਵਾਕ ਨਿਕਲਿਆ ਆ। ਮੇਰੀ ਗੱਲ ਸੁਣ, ਹੁਣ ਚਾਹ ਪਾਣੀ ਪੀ ਕੇ ਜਾਣਾ ਹੈ।
ਹਾਂਜੀ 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 ਹਾਂਜੀ, ਜ਼ਰੂਰ ਪੀਵਾਂਗੇ ਜੀ।
ਐਂ ਦੱਸ, ਚਾਹ 'ਚ ਮਿੱਠਾ ਵੱਧ ਘੱਟ ਕੀ ਕਿੰਨਾ ਕੁ ਪੀਣਾ ਹੈ?
ਨਾ ਜੀ, ਨਾਰਮਲ ਜਿਹਾ ਪਾ ਲਓ ਜੀ, ਬਾਕੀ ਇਹਨਾਂ ਨੂੰ ਪੁੱਛ ਲਓ ਜੀ।
ਅੱਛਾ ਭਾਈ, ਤੇਰਾ ਬਾਲਾ ਬਾਲਾ ਧੰਨਵਾਦ ਹੈ ਜਿਹੜਾ ਤੂੰ ਕੁੜੀ ਨੂੰ ਸਹੀ ਸਲਾਮਤ ਘਰੇ ਲਿਆਂਦਾ।
ਹਾਂਜੀ। ਉਹ- ਉਹ ਧੰਨਵਾਦ ਵਾਲੀ ਕੀ ਗੱਲ ਆ ਜੀ, ਤੁਸੀਂ ਯਕੀਨ ਨਹੀਂ ਮੰਨਣਾ ਜੀ, ਮੇਰੇ ਫਰਜ਼ ਦੀ ਗੱਲ ਦੱਸਦਾ ਜੀ ਤੁਹਾਨੂੰ। ਇੱਕ ਦਿਨ ਬੁੜੀ ਮਿਲ ਗਈ ਜੀ ਮੈਨੂੰ, ਬਾਹਲੀ ਬਜ਼ੁਰਗ ਵਿਚਾਰੀ।
ਅੱਛਾ।
ਮੈਂ ਜਾਵਾਂ ਕੁਦਰਤੀ ਮੋਟਰਸਾਈਕਲ ਲਈ, ਮੈਂ ਬਿਠਾ ਲਿਆ ਜੀ, ਮੈਂ ਮੂਣਕ ਤੱਕ ਛੱਡ ਕੇ ਆਇਆ। ਦੇਖੋ ਨਮੋਲ ਤੋਂ ਮੂਣਕ ਕਿੱਥੇ ਪਿਆ ਜੀ।
ਹਾਂ ਭਾਈ, ਵਾਹਵਾ ਬਾਟ ਪੈ ਜਾਂਦੀ ਹੈ।
ਹਾਂ, ਇਹ ਇਹਦਾ ਇਨਸਾਨੀਅਤ ਹੋਣੀ ਚਾਹੀਦੀ ਹੈ ਜੀ ਬੰਦੇ 'ਚ, ਮੇਨ ਚੀਜ਼ ਤਾਂ ਇਹੀ ਹੁੰਦੀ ਹੈ ਜੀ।
ਮੈਨੂੰ ਲੱਗਦਾ ਤੁਹਾਡੇ ਪਿੰਡ ਦੇ ਸਾਰੇ ਬੰਦੇ ਹੀ ਚੰਗੇ ਨੇ।
ਹਾਂ ਜੀ ਹਾਂ ਜੀ, ਸਾਰੇ ਹੀ ਚੰਗੇ ਨੇ ਜੀ ਲਗਭਗ।
ਹਾਂ ਚੱਲ ਐਂ ਕਰੋ, ਤੁਸੀਂ ਦੋਹੇ ਜਾਣੇ ਮਾਰੋ ਗੱਲਾਂ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆ।
ਕੋ ਕੌਫੀ ਬਣਾ ਲਿਓ ਜੀ, ਕੌਫੀ ਥੋੜੀ ਥੋੜੀ ਜੀ।
ਕਾਫੀ ਬਣਾ ਦਿੰਨੀ ਆ, ਕੋਈ ਗੱਲ ਨਹੀਂ, ਕਾਫੀ ਬਣਾ ਦਿੰਨੀ।
ਹਾਂ ਜੀ ਹਾਂ ਜੀ, ਚਾਹ ਤੋਂ ਜੀ ਜਾਕਿਆ ਪਿਆ ਜੀ।
ਪੁੱਤ ਤੂੰ ਵੀ ਪੀਏਂਗੀ ਕਾਫੀ?
ਮੈਂ ਬਣਾ ਲਓ ਭੂਆ ਜੀ।
ਹਾਂ ਲੈ ਕੋਈ ਨਾ, ਤੁਸੀਂ ਮਾਰੋ ਦੋਹੇ ਜਾਣੇ ਗੱਲਾਂ।
ਹਾਂ ਜੀ ਹਾਂ ਜੀ ਹਾਂ ਜੀ। ਸਟੱਡੀ ਸਟੂਡੀ ਫਿਰ ਕਿਵੇਂ ਚੱਲਦੀ ਹੈ ਜੀ ਤੁਹਾਡੀ?
ਹਾਂਜੀ, ਸਟੱਡੀ ਵਧੀਆ ਚੱਲਦੀ ਹੈ।
ਅ, ਸਿਰ ਸੁਰ ਢੱਕ ਕੇ ਰੱਖਿਆ ਕਰੋ ਜੀ, ਹਵਾ ਹੁਵਾ ਲੱਗ ਜਾਂਦੀ ਹੈ, ਹੁਣ ਤਾਂ ਠੰਡੀ ਹਵਾ ਵਗਦੀ ਹੈ ਜੀ। ਕਿੱਥੇ ਕਰਦੇ ਹੋ ਸਟੱਡੀ ਜੀ?
ਮੈਂ ਰਣਵੀਰ ਕਾਲਜ।
ਸੰਗੋ ਨਾ ਜੀ, ਹੁਣ ਤਾਂ ਸਕੀਰੀ ਪੈ ਗਈ ਸੁੱਖ ਨਾਲ।
ਨਹੀਂ ਨਹੀਂ, ਮੈਂ ਸੰਗਦੀ ਨਹੀਂ।
ਅੱਛਾ ਜੀ, ਠੀਕ ਹੈ ਠੀਕ।
ਹੂੰ। ਮੈਂ ਰਣਵੀਰ ਕਾਲਜ।
ਰਣਵੀਰ ਕਾਲਜ ਸੰਗਰੂਰ ਜੀ?
ਹਾਂਜੀ ਹਾਂਜੀ।
ਅੱਛਾ ਜੀ, ਮੇਰਾ ਵੀ ਗੇੜਾ ਵੱਜਦਾ ਰਹਿੰਦਾ ਜੀ ਉੱਥੇ।
ਅੱਛਾ ਅੱਛਾ, ਤੁਸੀਂ ਸਟੱਡੀ ਕਰਦੇ ਹੋ ਉੱਥੇ?
ਅ, ਹਾਂ ਜੀ। ਨਹੀਂ, ਮੈਂ ਤਾਂ ਉੱਥੇ ਅ, ਚੰਡੀਗੜ੍ਹ ਪੜ੍ਹਦਾ ਜੀ। ਹਾਂ, ਯੂਨੀਵਰਸਿਟੀ 'ਚ।
ਅੱਛਾ। ਓਕੇ।
ਹਾਂਜੀ, ਵੈਸੇ ਮੈਂ ਦੋਸਤਾਂ ਨਾਲ ਵਗ ਜਾਂਦਾ ਜੀ ਉੱਥੇ ਰਣਵੀਰ 'ਚ।
ਓਕੇ ਓਕੇ, ਚਲੋ ਵਧੀਆ।
ਹਾਂਜੀ ਹਾਂਜੀ। ਕਿਹੜੇ ਡਿਪਾਰਟਮੈਂਟ 'ਚ ਤੁਸੀਂ ਉੱਥੇ? ਉਹ ਮਤਲਬ ਸਟੱਡੀ ਕਿਹੜੀ ਕਰਦੇ ਹੋ?
ਨਹੀਂ ਨਹੀਂ, ਹਾਂ, ਮੈਂ ਬੀ ਏ ਫਸਟ ਈਅਰ।
ਅੱਛਾ, ਬੀ ਏ ਕਰਦੇ ਹੋ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਮੈਂ ਵੀ ਪੜ੍ਹ ਲਿਆ ਤੀ ਪਹਿਲਾਂ, ਬੀ ਏ ਬੂਏ ਤਾਂ ਮੈਂ ਬਹੁਤ ਪਹਿਲਾਂ ਕਰ ਲਈ ਤੀ ਜੀ।
ਅੱਛਾ।
ਹਾਂ, ਹੁਣ ਤਾਂ ਮੈਂ ਸਮਝ ਲਓ ਬੀ ਟੈਕ, ਮੈਂ ਬੀ ਟੈਕ ਕਰਦਾ ਜੀ।
ਹੂੰ। ਹੁਣ ਨਹੀਂ ਕਰਦੇ ਤੁਸੀਂ ਸਟੱਡੀ? ਅੱਛਾ।
ਹਾਂਜੀ ਹਾਂਜੀ, ਸੈਕਿੰਡ ਈਅਰ ਆ ਮੇਰਾ ਉੱਥੇ।
ਓਕੇ ਓਕੇ, ਚਲੋ ਵਧੀਆ।
ਵੈਸੇ ਤਾਂ ਉੱਥੇ ਹੀ ਰਹਿਣਾ ਜੀ, ਕਦੇ ਕਦਾਈ ਆਉਣਾ ਪਿੰਡ।
ਅੱਛਾ।
ਹਾਂ ਜੀ, ਗੇੜਾ ਗੂੜਾ ਮਾਰ ਜਾਂਦੇ ਹੈਗੇ।
ਓਕੇ ਓਕੇ।
ਹਾਂ, ਬਾਕੀ ਡੈਡੀ ਸਾਂਭੀ ਜਾਂਦੇ ਨੇ ਜੀ ਸਾਰਾ। ਸਾ- ਅਸੀਂ ਤਾਂ ਵੱਡੀ ਫਰਮ ਆ ਜੀ, ਕੰਮ ਵੱਡਾ ਆਪਣਾ ਤਾਂ।
ਹਾਂਜੀ। ਅੱਛਾ, ਚਲੋ ਵਧੀਆ ਆ।
ਹਾਂ ਜੀ ਹਾਂ ਹਾਂ ਜੀ ਹਾਂ।
ਹੋਰ ਦੱਸੋ?
ਹੋਰ ਵਧੀਆ ਜੀ, ਠੀਕ ਠਾਕ।
ਤੁਹਾਡਾ ਬਹੁਤ ਬਹੁਤ thank you.
ਨਹੀਂ, thank you ਨਾ ਕਹੋ ਜੀ, ਫੇਰ ਉਹੀ ਗੱਲ ਆ ਜਾਂਦੀ ਹੈ। ਮੇਰੇ ਤਾਂ ਫਰਜ਼ ਤੀ ਜੀ ਇਹ।
ਨਹੀਂ ਨਹੀਂ, ਫਿਰ ਵੀ ਹੈ ਨਾ, ਤੁਸੀਂ ਮੈਨੂੰ ਘਰ ਤੱਕ ਛੱਡਿਆ ਨਾ। ਐਕਚੁਅਲ 'ਚ ਮੈਨੂੰ ਤੁਸੀਂ ਦੇਖਿਆ ਹੀ ਸੀਗਾ ਨਾ, ਮੈਨੂੰ ਕੋਈ ਵੀ ਸਾਧਨ ਨਹੀਂ ਸੀ ਮਿਲ ਰਿਹਾ ਉੱਥੇ।
ਮੈਂ ਸਮਝ ਗਿਆ ਜੀ, ਅੱਜ ਕੱਲ੍ਹ ਯਕੀਨ ਕਰਨਾ ਔਖਾ ਹੈ ਲੋਕਾਂ ਤੇ, ਹਨਾ ਜੀ?
ਹਾਂ, ਹਾਂਜੀ।
ਕਿਸੇ ਨੂੰ ਵੀ ਐਂ ਆਪਾਂ ਅਚਾਨਕ ਹੱਥ ਦੇ ਨਹੀਂ ਸਕਦੇ, ਹਨਾ?
ਨਹੀਂ, ਸਹੀ ਗੱਲ ਹੈ, ਹਾਂਜੀ।
ਹਾਂ, ਚਲੋ ਕੋਈ ਗੱਲ ਨਹੀਂ ਜੀ, ਐਂ ਤਾਂ ਮੈਂ ਛੱਡਦੀ ਰਹਿਣਾ ਜੀ ਰਾਹੀਆਂ ਨੂੰ ਤਾਂ।
ਦਾਤੀ ਭਾਲ ਲੈਣ ਦੇ ਮੈਨੂੰ, ਕਿਉਂ ਜੱਫਾ ਠੋਕੀ ਖੜਾ ਓਏ?
ਦੱਸ ਦੱਸ ਦੇ,
ਜੋ ਖਸਮ ਬਾਹਰੇ ਆ ਮਾੜਾ ਜਾ। ਰਾਮੇ ਐ ਨਾ ਕਰ, ਸੌਂ ਲੱਗੇ ਯਾਰ, ਐ ਤਾਂ ਕਦੇ ਵੀ ਰੋਣੇ ਨਹੀਂ ਕਰਿਆ ਜਿਵੇਂ ਤੂੰ ਕਰੀ ਜਾਂਦਾ। ਇੱਧਰ ਨੂੰ ਹੋ ਜਾ, ਇੱਥੇ ਹੀ ਖੜ ਜਾ, ਮੈਂ ਦਾਤੀ ਲਿਆਵਾਂ। ਠੀਕ ਆ, ਤੈਨੂੰ ਮਲਿਆ ਦੂੰ, ਤੈਨੂੰ ਮਲਿਆ ਦੂੰ, ਮੈਂ ਕਰਦਾ ਫੋਨ ਉਹਨੂੰ।
ਦੱਸ ਦੇ ਉਹ ਕਿੱਥੇ ਆ?
ਇੱਥੇ ਹੀ ਖੜ ਜਾ, ਇੱਥੇ ਹੀ ਖੜ ਕੇ ਤੰਨੇ ਗਣਨਾ, ਮੈਂ ਦਾਤੀ ਭਾਲ ਲਿਆ। ਅੰਦਰ ਨਾ ਜੀ ਓਏ, ਉਹ ਬਚੀ ਦਾ ਯਾਰ, ਫੇਰ ਅੰਦਰ ਨੂੰ।
ਹਾਂ ਹਾਂ, ਦੇਖੀ ਦੇ, ਦੱਸ ਦੇਖੀ।
ਅੰਦਰ ਕੀ ਕਰਦਾ ਓਏ? ਮੈਂ ਤੈਨੂੰ ਪਿਆਰ ਨਾਲ ਕਹੀ ਜਾਂਦਾ ਯਾਰ, ਬੰਦਿਆਂ ਵਾਂਗੂ ਸਮਝਦਾ ਕਿਉਂ ਨਹੀਂ ਗੱਲ ਨੂੰ?
ਫਿਰ ਮੈਨੂੰ ਉਹਦਾ ਪਤਾ ਦੱਸ ਦੇ।
ਮੇਰਾ ਸਾਲਾ ਕਿਤੇ ਦਾ ਆਪਾਂ ਜੱਫੋ ਜੱਫੀ ਹੁੰਦਾ ਸੀ, ਹੁਣ ਦੂਜੇ ਸਮਝ ਗਿਆ ਗੱਲ? ਕੀ ਕਹਿਣਾ ਹੈ, ਕਿਉਂ ਕਹਿਣਾ ਕੀ ਐਂ ਕਰੀ ਜਾਂਦਾ ਯਾਰ ਜਨਾਨੀਆਂ ਲੋਟ ਹੈ।
ਤੂੰ ਕਰਨੈਲ ਨਾਲ ਮਿਲਿਆ ਦੇ।
ਉਹ ਤੂੰ ਮੇਲੇ ਮੂਲੇ ਤਾਂ ਨਹੀਂ ਜਾਇਆ ਕਿਤੇ ਉਹ ਕਿਸੇ ਪਾਸੇ?
ਨਹੀਂ, ਕਿਤੇ ਨਹੀਂ ਗਿਆ ਮੈਂ ਤਾਂ।
ਤੂੰ ਪਰਾਂ ਰਹਿ ਓਏ। ਤੇ ਗਏ ਕਰ, ਕਹੀ ਲਿਆ, ਉਹ ਕਹੀ ਲਿਆ, ਮੈਂ ਫੋਨ ਲਾਉਣਾ ਨੂੰ। ਕਹੀ ਲਿਆ, ਉਹ ਕਹੀ ਬਾਜਰੇ ਚੱਲਾਂਗੇ, ਕਹੀ ਲਿਆ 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 ਬਚ ਗਿਆ ਯਾਰ।
ਕਹੀ ਕੀ ਕਰਨੀ ਆ?
ਠੀਕ ਹੈ, ਐਂ ਤਾਂ ਕਸਮ ਕਿੱਥੇ ਆ ਉਹ ਮਰਦਾ, ਇਹਨੂੰ ਨਾ ਗੱਲ ਕਰ ਲੈ ਪਰਾਂ, ਸਿਆਪਾ ਨਿਬੜੇ। ਮੇਰਾ ਸਾਲਾ ਮਗਰ ਫਿਰਦਾ ਲੇਲੇ ਲੋਟ, ਐਂ ਤਾਂ ਗਰਜਣ ਨਹੀਂ ਫਿਰਦਾ ਮੇਰੇ। ਇੱਟ ਕੁੱਤੇ ਵਾਲਾ ਵੈਰ ਤੀ ਇਹ ਬੰਦੇ ਨਾਲ। ਪੈਰ ਤੇ ਨਾ ਮਾਰੀ ਓਏ, ਖੜ ਜਾ। ਪੈਰ ਕਿਆ ਮਿੱਧੀ ਜਾਂਦਾ ਯਾਰ, ਥੱਲੇ ਤਾਂ ਦੇਖ ਲੈ।
ਫੋਨ ਲਾਉਣੇ ਹੋਗੇ ਲਾਈ
ਆਹੋ ਖੜ ਜਾ ਇੱਕ ਮਿੰਟ, ਤੇਰੀ ਕਰਾਉਣਾ ਵੀਡੀਓ ਕਾਲ ਤੇ ਗੱਲ। ਐਂ ਦਾ ਕਸਮ ਇਹ ਤਾਂ ਵਿਹਲਾ ਟੱਠਾ ਹੋਈ ਫਿਰਦਾ, ਰੋਟੀਆਂ ਭਾਂਦਾ। ਓਏ ਐਂ ਕਰ ਓਏ, ਉਰੇ ਆ। ਆ ਕੀ ਕਰਦਾ ਓਏ?
ਊਂ ਵੈਸੇ ਹੀ ਲਵ ਵਾਈਟ ਦੇ ਰਿਹਾ।
ਫੂਕ ਫਾਕ ਜੀ ਨਾ ਮਾਰ, ਫੂਕ ਇਹ ਜੀ ਕੱਢੂ, ਯਾਦ ਰੱਖੇਗਾ। ਹਾਂ ਇਹ ਤਾਂ ਉਹ ਖੜ ਜਾ ਲਾਉਣਾ।
ਫੋਨ ਤਾਂ ਲਾ ਦੇ।
ਐਂ ਦਾ ਕਸਮ ਵਿਹਲਾ ਰੋਟੀਆਂ ਪਾਉਂਦਾ ਤੂੰ ਕੰਮ ਨਾ ਲਈਏ। ਐਂ ਕਰ ਓਏ, ਇਹ ਤਾਂ ਰੇਂਜ ਨਹੀਂ ਆਉਂਦੀ, ਆ ਜਾ ਬਾਜਰੇ ਚ। ਉਹ ਭੈਣ ਦਾ ਕਸਮ ਬਾਜਰੇ ਚ ਆ ਜਾ, ਬਾਜਰੇ ਚ ਆ ਜਾ, ਉੱਥੇ ਆਊ ਰੇਂਜ, ਉੱਥੇ ਮੈਂ ਗੱਲ ਕਰਾਉਣਾ ਤੇਰੀ, ਆ ਜਾ।
ਕਹੀ ਤਾਂ ਫੜ ਲਾ।
ਇਸ ਨੂੰ ਕਹਿੰਦੇ ਨੇ ਜੱਬਲ ਪੁੱਤ ਨਾ ਜੰਮੀ ਇਹ ਧੀ ਇੰਨੀ ਚੰਗੀ। ਆ ਜਾ ਓਏ, ਇੱਥੇ ਆਊ ਰੇਂਜ। ਐਂ ਕਰ ਰਾਮ, ਗੁੱਡ ਦੇ ਆਹ ਆ ਗੁੱਡ ਪਾ ਦੇ, ਮੈਂ ਲਾਉਣਾ।
ਹੂੰ ਕੀ ਮੈਂ ਇੱਥੋਂ ਨਹੀਂ ਗੁੱਡਿਆ ਜਾਂਦਾ ਢੀ।
ਮੈਂ ਫਿਰ ਗੱਲ ਨਹੀਂ ਕਰਾਉਣੀ ਉਹਦੇ ਨਾਲ। ਝੋਲਾ ਧਰ ਦੇ, ਉਹਦਾ ਝੋਲਾ ਹੁਣ ਤੇਰੇ ਕਿਸੇ ਕੰਮ ਦਾ ਨਹੀਂ ਹੈਗਾ, ਤੂੰ ਤਾਂ ਗਿਆ ਕੰਮੋਂ। ਆ ਮਾੜ ਜਾ ਇੱਥੋਂ, ਬਾਡਾ ਪਾ ਲਾ। ਜੱਸੀ ਨੂੰ ਲਾਵਾਂ ਫੋਨ, ਜੈਲੂ ਨੂੰ ਤਾਂ ਵੀ ਐਂ ਹੋਇਆ ਫਿਰਦਾ। ਨਾਲਾ ਕੋਈ ਦਵਾਈ ਬੂਟੀ ਦਵਾ ਦਿਆਂਗੇ, ਫੇਰ ਵੀ ਪੁੰਨੀ ਐ। ਚੰਗਾ ਓ ਬਚੀ ਜਾ ਯਾਰ, ਕੀ ਕਰਦਾ ਹੈ? ਹੈਂ, ਇਹ ਕੀ ਐ? ਕੋਟ ਇੱਥੋਂ ਉਰਾਂ ਤੋਂ, ਉਰਾਂ ਤੋਂ ਬਟਨਾ ਵੜਦੀ ਪੈਦੀ ਚੱਲਦਾ ਲੱਗ ਡੱਟ। ਜੱਸੀ ਮੈਂ ਬੋਲਦਾ। ਹਾਂ ਓਏ, ਉਹ ਉਹ ਤੇਰਾ ਮਿੱਤਰ ਨਹੀਂ ਹੈਗਾ ਡਾਕਟਰ ਯਾਰ, ਉਹਦੇ ਨਾਲ ਗੱਲ ਕਰਨੀ ਸੀ ਮੈਂ।
ਓਏ ਉਹ ਤਾਂ ਗੱਲ ਤਾਂ ਕੀ ਹੈ, ਗੱਲ ਤਾਂ ਉਹ ਰਾਮਾ ਨਹੀਂ ਹੈਗਾ ਰਾਮਾ, ਉਹ ਊਂ ਤਾਂ ਚੱਲ ਉਹਦੇ ਨਾਲ ਜਿੱਦ ਪਏ ਜੀ ਆ, ਊਂ ਤਾਂ ਮੈਂ ਮੂੰਹ ਜਿਹਾ ਲਾਉਂਦਾ ਨਹੀਂ ਉਹਨੂੰ ਬਾਹਲਾ। ਹਾਂ ਉਹ ਯਾਰ ਉਹ ਚੱਕਰ ਪੁੱਠੇ ਹੋ ਗਏ ਉਹਦੇ। ਹੈਂ ਕਿਵੇਂ? ਨਾ ਠੀਕ ਹੈ, ਊਂ ਤਾਂ ਠੀਕ ਹੈ, ਬੋਲ ਚਾਲ ਵਿਗੜ ਗਈ ਯਾਰ। ਰੋਟੀ ਰੋਟੀ ਪਾਣੀ ਤਾਂ ਵਧੀਆ ਹਜਮ ਆਉਂਦਾ ਓਏ, ਰੋਟੀ ਪਾਣੀ ਤਾਂ ਕਹਿੰਦਾ ਵਧੀਆ ਹਜਮ ਆਉਂਦਾ। ਉਹ ਯਾਰ ਮੇਰੇ ਮਾਂਗਰ ਮਾਂਗਰ ਫਿਰਦਾ, ਉਹਨੂੰ ਭਾਲਦਾ ਫਿਰਦਾ ਕਰਨੈਲ ਨੂੰ।
ਕਰਨੈਲ ਨਹੀਂ ਮਿਲਦਾ ਬਸ।
ਆਦੇ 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 ਬੋਲ ਵੀ ਦੂਜੇ ਲੋਟ ਹੋ ਗਿਆ, ਬੁੜੀਆਂ ਵਾਲਾ ਹੋ ਗਿਆ ਬੋਲ ਵੀ ਇਹਦਾ। ਹੈਂ ਉਹਨੂੰ ਐਂ ਪੁੱਛ ਵੀ ਇਹ ਹੱਲ ਹੈਗਾ ਇਹਦਾ?
ਨਾ ਉਹ ਲੋਟ ਲੋਟ ਕਰਦਾ ਸੀ।
ਮੈਂ ਆਪ ਹੀ ਕਰ ਲੂੰ, ਤੂੰ ਬਾਜਰਾ ਦੇਖ ਨਾ। ਉਹਨੂੰ ਐਂ ਪੁੱਛ ਡਾਕਟਰ ਨੂੰ ਵੀ ਦਵਾਈ ਬੂਟੀ ਨਾਲ ਲੋਟ ਆਊ ਕਿ ਇਹ ਪੰਜ ਸੱਤ ਦਿਨ ਰੱਖਣਾ ਪਊਗਾ? ਹੈਂ ਅੱਛਾ ਜੀ, ਇਹ ਤਾਂ ਫਿਰ ਇਹ ਤਾਂ ਇਹ ਮੇਰਾ ਸਾਲਾ ਉਧਰ ਨਾ ਬਾਜੇ ਰੈਲੀ ਜੀ ਚ, ਉਹ ਇਕੱਠੇ ਨਹੀਂ ਹੋ ਕੇ ਕਰਦੇ ਜਿਹੜੇ ਆ ਪਿੱਛੇ ਜੀ ਹੋਈ ਤੇ ਮੈਂ ਤਾਂ ਲੱਗਦਾ ਉਹਨਾਂ ਦਾ ਆਗੂ ਬਣੂ ਇਹ। ਪਹਿਲਾਂ ਇੱਧਰ ਦੀ ਗਏ ਵਿਚੋਲਿਆਂ ਕਣੀ ਐਂ ਕਰੀ ਜਾਂਦਾ ਬਚੀ ਦਾ ਯਾਰ।
ਕਰਨੈਲ
ਆਦੇ ਯਾਰ ਮੈਨੂੰ ਤਾਂ ਸਹੁੰ ਲੱਗੇ, ਮੈਂ ਤਾਂ ਬਾਹਲਾ ਡਰ ਲੱਗਿਆ। ਖੜ ਜਾ ਕਰਾਉਣਾ ਕਰਨੈਲ ਹੀ ਆ।
ਆਪਾਂ ਜਿੱਤ ਗਏ।
ਉਹ ਲੈ ਗੱਲ ਕਰ ਕਰਨੈਲ, ਕਰਨੈਲ ਗੱਲ ਕਰ ਇਹਦੇ ਨਾਲ, ਗੱਲ ਕਰ ਬਾਈ, ਗੱਲ ਕਰ ਕਰਨੈਲ, ਗੱਲ ਕਰ। ਫਿਰ ਇੱਕ ਮਿੰਟ ਗੱਲ ਕਰਾਉਣੀ ਨਹੀਂ ਮੈਂ ਜੇ ਆ ਲੱਸਣ ਨੇ ਤੇਰੇ ਗੱਲ ਨਹੀਂ ਕਰਾਉਣੀ।
ਚੰਗਾ ਚੰਗਾ ਚੰਗਾ,
ਹਾਂ ਥਾਪੜਾ ਮਰੂ ਮੈਂ। ਚੰਗਾ ਦੱਸੀ, ਇਹ ਤਾਂ ਬਾਈ ਉੱਤੋਂ ਦੀ ਆ ਕੰਮ, ਮੈਂ ਮੈਂ ਤੇਰੇ ਨਾਲ ਗੱਲ ਕਰ ਨਹੀਂ ਸਕਦਾ ਐ। ਹਾਂ ਆ ਜਾ ਬਾਈ, ਗਵਾ ਜਰਾ ਗੁੱਟ ਦਿਆਂ, ਆ ਜਰਾ ਬੱਟੇ ਬਾਜਰੇ ਚ ਇੱਥੇ ਗੁੱਡ। ਹਾਂ ਇੱਥੇ ਉਹ ਗੱਲ ਕਰਾਉਣਾ ਬਾਈ, ਐਂ ਕੋ ਹੱਥ ਬੰਨੇ ਤੇਰੇ ਮੂਹਰੇ, ਪੈਰੀ ਹੱਥ ਲਾਉਣਾ ਤੈਨੂੰ, ਹੋ ਕੀ ਗਿਆ?
ਪਹਿਲਾਂ ਗੱਲ ਕਰਾ, ਮੇਰੀ ਗੱਲ ਕਰਾ। ਹਾਏ ਨਾ
ਚੰਗਾ ਭਲਾ ਇਨਸਾਨ ਹੈ ਤੂੰ, ਐਂ ਕਿਉਂ ਕਰੀ ਜਾਣਾ?
ਗੱਲ ਕਰਾ ਕਰਨੈਲ ਨਾਲ।
ਕਿਹਦੇ ਨਾਲ ਗੱਲ ਕਰਾਂ ਮੈਂ? ਉਹ ਬਿਜੀ ਆ, ਉਹ ਬਿਜੀ ਆ, ਉਹਦਾ ਫੋਨ ਚ ਉਹ ਨਹੀਂ ਹੈਗਾ, ਪੈਸੇ ਨਹੀਂ ਹੈਗੇ, ਉਹ ਵੈਲਿਡਿਟੀ ਮੁੱਕ ਗਈ।
ਫਿਰ ਤੂੰ ਕਰ।
ਮੈਂ ਤਾਂ ਤੇਰੇ ਸਾਹਮਣੇ ਹੀ ਖੜਾ, ਮੈਂ ਮੈਂ ਗੱਲ ਕੀ ਕਰਾਂ? ਭੈਣ ਦੀ
ਹਾਏ ਦੇਖੀ, ਹਾਏ
ਓਏ ਬੰਦਾ।
ਮੇਰੀ ਤਾਂ ਗੱਲ ਕਰਾ, ਮੈਂ ਨਹੀਂ।
ਅੱਛਾ, ਫੇਰ ਕੀ ਬਣਿਆ?
ਜੀ ਫੇਰ ਕੀ ਬਣਨਾ ਸੀ, ਤੈਨੂੰ ਤਾਂ ਹੀ ਤਾਂ ਦੱਸੀ ਜਾਂਦੀ ਆ ਵੀ ਬਾਹਲੇ ਮੋਟੇ ਦਿਮਾਗ ਦੀ ਆ, ਦੇਖੇ ਤੋਂ ਤਾਂ ਪੈਸਾ ਜਿਵੇਂ ਮਰਜ਼ੀ ਖਾ ਲੈ।
ਅੱਛਾ, ਤੂੰ ਮੈਨੂੰ ਵੀ ਮੈਨੂੰ ਵੀ ਪਤਾ ਲੱਗਿਆ ਤੇ ਵੀ ਉਹਨੇ ਤਾਂ ਅੱਖ ਦਾ ਆਪਰੇਸ਼ਨ ਕਰਾ ਲਿਆ, ਗਈ ਹੋਈ ਆ ਤਾਂ ਪੇਕੇ।
ਹੋਰ ਉਹ ਬੁੜਖਾਨਾ ਤਾਂ ਹੈ ਨਹੀਂ ਹੁਣ, ਉਹ ਤਾਂ ਗਈ ਹੋਈ। ਤਾਂ ਕੈਲੇ ਦਾ ਤੈਨੂੰ ਪਤਾ ਉਹੀ ਨਹੀਂ ਘਰੇ ਖੜਦਾ ਉਹ ਤਾਂ ਹੈ।
ਹੂੰ
ਆ ਸਾਡੇ ਵਾਲਾ ਕਿਤੇ ਨਾ ਕਿਤੇ ਜਾਂਦਾ, ਮੁੜੇ ਆਉਂਦਾ ਕੰਮ ਧੰਦਾ ਕਰਕੇ ਹੈ।
ਹੂੰ
ਦੇਖ ਲੈ ਉਹ ਨਾਜਰ ਆਪਦੇ ਪਾਲੋਂ ਡਰਦਾ ਰਹਿੰਦਾ ਵੀ ਮੇਰੀ ਨਾ ਕੋਈ ਚੁਗਲੀ ਕਰਦੇ, ਉਹ ਊਂ ਨਹੀਂ ਬੋਲਦਾ। ਦੇਖ ਲੈ ਤੂੰ ਮੁਖਤਿਆਰੀ ਇਹਨੂੰ ਸੰਭਾਲ ਰੱਖੀ ਆ ਸੁੱਡਲ ਨੂੰ।
ਮਖਤਿਆਰੀ ਤਾਂ ਫਿਰ ਹੁਣ ਬਈ ਜਦੋਂ ਅਗਲੇ ਦੀ ਨੂੰਹ ਧੀ ਆ ਘਰ ਦੀ, ਮਖਤਿਆਰੀ ਤਾਂ ਦੇਣੀ ਹੋਈ ਆ ਘਰ ਦੀ ਉਹਨੂੰ ਹੈ। ਤੇ
ਨਹੀਂ ਹੋਰ ਮੁਖਤਿਆਰੀ ਤਾਂ ਮੁਖਤਿਆਰੀ, ਫਿਰ ਚੱਜ ਦੇ ਬੰਦੇ ਨੂੰ ਤਾਂ ਫੜਾਉਂਦੇ ਘੱਟੋ ਘੱਟ ਜਿਹਨੂੰ ਨਾ।
ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹ ਮੋਟੇ ਦਿਮਾਗ ਦੀ ਆ?
ਉਹ ਮੈਂ ਵੀ ਠੱਗੀ ਲਾਇਆ ਈ ਉਹਦੇ ਨਾਲ ਇੱਕ,
ਕਾਹਦੀ ਠੱਗੀ ਲਾਤੀ ਬੱਲਣੇ?
ਤੈਨੂੰ ਪਤਾ ਹੀ ਨਹੀਂ, ਤੈਨੂੰ ਚੀਜ਼ ਦਿਖਾਉਣ ਖਰਚਾ।
ਨਾ
ਇਹ ਆ ਦੇਖ ਛੇ ਹਜ਼ਾਰ ਰੁਪਇਆ ਕੋਟ ਮੈਂ ਪਾ ਕੇ ਬਾਗੀ ਉਧਰ ਉਹਦੀ, ਹਾਏ ਮੈਨੂੰ ਤਾਂ ਬੜਾ ਹੀ ਸੋਹਣਾ ਲੱਗਿਆ ਹੈ।
ਇਹ ਹਾਂ ਆਹਾ ਹਾਂ, ਇਹ ਤਾਂ ਤੂੰ ਕਹਿੰਦੀ ਪੱਚੀ ਸੌ ਦਾ ਆਇਆ।
ਪੈਂ ਨਹੀਂ ਪੈਂਤੀ ਸੌ ਦਾ ਬੌਲੀਏ, ਪੱਚੀ ਸੌ ਤਾਂ ਮੈਂ ਕਮਾਇਆ ਉਹਦੇ ਚੋਂ, ਛੇ ਹਜ਼ਾਰ ਰੁਪਇਆ ਪਵਾ ਲਿਆ ਮਿੰਟ ਚ ਬੌਲੀ ਤੋਂ ਮੈਂ। ਕਹਿ ਕੇ ਪੰਜ ਹਜ਼ਾਰ ਦਾ ਕੋਟ, ਮੈਂ ਕਿਹਾ ਹਜ਼ਾਰ ਰੁਪਇਆ ਬਈ ਮੈਨੂੰ ਕਿਰਾਇਆ ਦੇ, ਮੇਰਾ ਕਿਰਾਇਆ ਲੱਗੂਗਾ, ਜਿਹਨੂੰ ਨਾਲ ਲੈ ਕੇ ਜਾਊਂਗੀ ਬੱਸ ਤੇ, ਮੈਂ ਬੱਸ ਤੇ ਥੋੜੀ ਜਾਊਂਗੀ ਹੁਣ।
ਅੱਛਾ, ਮੇਰੇ ਭਾਈ ਹੁਣ ਆਈ ਆ ਦਿਮਾਗ 'ਚ ਗੱਲ। ਦੇਖ, ਪੈਂਤੀ ਸੌ ਦਾ ਤੇਰਾ ਕੋਟ ਆ, ਤੂੰ ਉਹ ਤੋਂ ਛੇ ਹਜ਼ਾਰ ਰੁਪਇਆ ਲੈ ਲਿਆ ਹੈ, ਛੇ ਹਜ਼ਾਰ ਲੈ ਲਿਆ, ਫੇਰ ਤਾਂ ਅੱਧਾ ਐ ਕੱਢ ਕੇ ਆਇਆ, ਫਿਰ ਪੱਚੀ ਸੌ ਰੁਪਇਆ ਦਿਹਾੜੀ ਕੁੱਟ ਲਈ।
ਹੂੰ ਲੈ ਲਿਆ। ਹਾਂ, ਨਹੀਂ ਉਹੀ ਤਾਂ ਕਹੀ ਜਾਂਦੀ ਆ ਘੰਟੇ ਦੀ ਵੀ ਪੱਚੀ ਸੌ ਰੁਪਇਆ ਮੈਂ ਕਮਾ ਲਿਆਈ।
ਤੂੰ ਤਾਂ ਬਹੁਤ ਆਕੜੀ ਨਿਕਲੀ ਨੀ, ਪਰ ਉਹ ਐਂ ਕਹਿੰਦੇ ਹੁੰਦੇ ਨੇ ਵੀ ਠੱਗੀ ਵਾਲੇ ਪੈਸੇ ਬਾਹਲਾ ਟਾਈਮ ਰਹਿੰਦੇ ਨਹੀਂ ਹੁੰਦੇ।
ਹਾਂ, ਕਹਿ ਕੌਣ ਰਿਹਾ ਇਹ ਗੱਲ, ਠੱਗ।
ਠੱਗ ਐ ਤਾਂ ਹੁਣ ਮੌਕੇ ਦੀ ਠੱਗੀ ਦੀ ਚੀਜ਼ ਹੁੰਦੀ ਜਿਹੜੇ ਵੀ ਠੱਗੀ ਪਏ ਫਿਰ ਸੀਪ ਲਾਤੀ ਹੈ।
ਫਿਰ ਮੈਂ ਵੀ ਲਾ ਗਈ ਮੌਕੇ ਤੇ ਸੀਪ ਲਾ ਗਈ ਮੈਂ ਵੀ। ਹੈਂ, ਮੇਰੀ ਗੱਲ ਸੁਣ ਲਾ, ਹੁਣ ਤਾਂ ਉਹ ਹੈ ਨਹੀਂ ਬੁੜਖਾਨਾ, ਜੇ ਲਾਉਣੀ ਆ ਚੇਪੀ ਤੂੰ ਵੀ ਲਾ ਦੇ ਇੱਕ ਅੱਧੀ।
ਤੇ ਹਾਂ, ਮੈਂ ਲੈਣਾ ਪੰਜ ਸੌ ਰੁਪਏ ਤਾਂ ਮੈਂ ਪੰਦਰਾਂ ਸੌ ਕਹਿ ਦੂੰ ਵੀ ਪੰਦਰਾਂ ਸੌ ਦਾ ਸੂਟ ਤੀ ਬਈ ਉਹ ਤਾਂ।
ਨੀ ਦੋ ਸੂਟ ਲਿਆ ਕੇ ਹੋਰ ਮਾਰ ਮੱਥੇ, ਉਹੀ ਦੋ ਹਜ਼ਾਰ ਦਾ ਕਹਿੰਦੀ ਸੇਲਾਂ ਲੱਗ ਰਹੀਆਂ ਨੇ ਹੁਣ ਤਾਂ ਥਾਂ ਥਾਂ ਤੇ।
ਕਿੱਥੇ ਲੱਗ ਰਹੀ ਆ?
ਨੀ ਸੁਨਾਮ ਵੀ ਸੰਗਰੂਰ ਜਿੱਥੇ ਮਰਜ਼ੀ ਵਗ ਜਾ।
ਹਲੇ ਫਿਰ ਮੈਂ ਕੱਲ ਨੂੰ ਜਾਣਾ ਸੰਗਰੂਰ ਦਵਾਈ ਲੈਣ, ਮੈਂ ਤਾਂ ਬ- ਉੱਥੋਂ ਲਿਆ ਦੂੰ ਦੋ ਸੂਟ, ਕਹਦੂ ਦੋ ਦੋ ਹਜ਼ਾਰ ਦੇ ਆਏ ਨੇ।
ਮੈਂ ਤਾਂ ਇੱਕ ਰੀਸ ਹਜੇ ਹੋਰ ਲਾਉਂ ਇਹਨੂੰ, ਖੜ ਜਾ ਦੇਖਦੀ ਜਾ।
ਕਾਹਦੀ ਮੈਨੂੰ ਦੱਸ ਦੇ, ਮੈਂ ਵੀ ਲਾ ਦੂੰ।
ਲਾ ਆਏ ਹੁਣ ਮ- ਮਿਸ਼ਨ ਦੀਆਂ ਗੱਲਾਂ ਐ ਥੋੜੀ ਕਰੀਆਂ ਜਾਂਦੀਆਂ ਹੁੰਦੀਆਂ ਨੇ।
ਚੱਲ ਠੀਕ ਆ, ਚੰਗਾ ਫਿਰ ਮਿਸਣ ਦੀਆਂ ਗੱਲਾਂ ਕਰ ਤੂੰ, ਮੈਂ ਵੀ ਨਹੀਂ ਦੱਸਦੀ ਫਿਰ।
ਚੱਲ ਚੱਲ ਤੈਨੂੰ ਦੱਸ ਦੂੰ ਮੌਕੇ ਦੱਸ ਦੂੰ, ਹੁਣ ਮੈਨੂੰ ਤਾਂ ਲਾ ਲੈਣ ਦੇ ਚੇਪੀ ਜਿਹੜੀ ਲੱਗਦੀ ਆ, ਤੂੰ ਵੀ ਧਰ ਲਾ ਟਾਈਮ ਨਾਲ।
ਕੋਈ ਨਾ, ਮੈਂ ਤਾਂ ਚੇਪੀ ਨਹੀਂ ਧਰਦੀ, ਮੈਂ ਤਾਂ ਕੁੰਡੀ ਧਰੂ ਵੱਡੀ, ਚੇਪੀ ਨਾਲ ਨਹੀਂ ਸਰਦਾ ਹੈਗਾ।
ਤਾਂ
ਚੇਪੀ ਆ ਤਾਂ ਫਿਰ ਥੋੜੇ ਕੁ ਟਾਈਮ ਬਾਅਦ ਲੈ ਜਾਂਦੀ ਆ। ਦੇਖ, ਜੇ ਕੁੰਡੀ ਬੰਦਾ ਧਰਨ ਲੱਗ ਜੇ ਨਾ, ਕੁੰਡੀ ਦੀ ਆਦਤ ਨਹੀਂ ਜਾਂਦੀ, ਕੁੰਡੀ ਫਿਰ ਵੱਡੀ ਧਰੀ ਜਾਂਦੀ ਆ।
ਉਹ ਫਿਰ ਧਰਦੀਆਂ ਹੀ ਆ ਨਾ ਫਿਰ ਉਹ ਤਾਂ।
ਹਾਂ, ਮੈਂ ਤਾਂ ਧਰਦੀ ਆਈ ਆ ਬਈ, ਸ਼ੁਰੂ ਤੋਂ ਧਰਦੀ ਆਈ ਆ। ਤੇਰੇ ਜਿੰਨੀਆਂ ਨਹੀਂ ਧਰੀਆਂ, ਪਰ ਜਿੰਨੀਆਂ ਤੂੰ ਧਰਤੀਆਂ ਹੁਣ ਤੱਕ ਮੈਂ ਧਰੀਆਂ ਨੇ, ਮੈਂ ਇੱਕ ਬੰਦੇ ਦੀ ਧਰੀਆਂ ਨੇ, ਸਾਰਿਆਂ ਨੂੰ ਪਤਾ ਨਾਲੇ।
ਬਹਿ ਜਾ ਬਹਿ ਜਾ। ਨਹੀਂ ਬਸ ਬਸ ਰਹਿਣ ਦੇ, ਟੱਕੀ ਰਹਿ, ਮੈਨੂੰ ਸਾਰਾ ਹੀ ਪਤਾ ਹੈ।
ਹਾਂ, ਪਤਾ ਸਾਰਿਆਂ ਨੂੰ ਹੀ ਹੁੰਦਾ।
ਹਾਂ, ਬੱਸ ਚੜਨ ਲੱਗੀ ਪਹਿਲੀ ਸੈਣ ਮਸਾਨੇ ਹੋ ਲੈਣੀ ਆ।
ਦੇਖ ਦੇਖ ਦੇਖ, ਐਡਾ ਰਨ ਕਰ
ਹਾਂ, ਵੱਡੀ ਆਈ ਮਜਾਜਣ।
ਆਈ ਆ ਮੇਰੇ ਕਰਨੈਲ ਮੈਨੂੰ ਗੁੱਟੀ ਪੈਸਿਆਂ ਦੀ ਦੇ ਕੇ ਭੇਜਦਾ ਹੁੰਦਾ, ਕਰਨੈਲ ਕਰਨੈਲ ਹੀ ਆ ਸਾਰੇ ਪਾਸੇ। ਤੂੰ ਵੀ ਕਰਨੈਲ ਦੇ ਸਿਰ ਤੇ ਛਾਲਾਂ ਮਾਰਦੀ ਆ ਬਾਬਾ ਬਾਬਾ ਕਹਿ ਕੇ।
ਨਹੀਂ ਬੱਸ ਕਰ, ਸਾਰਾ ਪਿੰਡ ਲੁੱਟ ਕੇ ਖਾ ਲਿਆ ਉੱਥੇ।
ਲੁੱਟ ਹਿੰਮਤ ਆ ਬਈ ਇਹ ਤਾਂ ਤੂੰ- ਦੇਖ ਤੇਰੇ ਵਾਂਗੂ ਤਾਂ ਹੈ ਨਹੀਂ ਮੈਂ ਵੀ ਹਾਂ ਇੱਥੋਂ ਲੈ ਕੇ ਉਹ ਫਲਾਣੇ ਬੰਦੇ ਨੂੰ ਦੱਸਦੀ ਵੀ ਫਲਾਣੇ ਤੋਂ ਇੰਨੇ ਲੈਣੇ ਇੰਨੇ ਲੈਣੇ। ਲੁੱਟਿਆ ਬਈ, ਹਿੰਮਤ ਆ, ਤੂੰ ਲੁੱਟ ਲਾ, ਬੈਲਣੇ ਹੋਰ ਕੋਈ ਕੰਮ ਨਹੀਂ।
ਹੂੰ ਹੁਣ ਪਾਈ ਤੋਂ ਜਾਨੀ ਆ ਰੌਲਾ। ਮੇਰੀ ਗੱਲ ਸੁਣ ਲੈ, ਨਾਲੇ ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਰਨ ਆਈ ਸੀ, ਮੇਰੇ ਨਾਲ ਨਾ ਬਹਿਸ ਕਰ।
ਫਾਇਦੇ ਦੀ ਮੈਂ ਤੈਨੂੰ ਤਾਂ ਲੈ ਬੈਂਸ ਕਿਹੜਾ ਕੰਜਰ ਕਰਦਾ, ਮੈਂ ਤੇ ਤੈਨੂੰ ਕੁੰਡੀ ਦੀ ਗੱਲ ਕਰਦੀ, ਮੈਂ ਤਾਂ ਕੁੰਡੀ ਧਰੂੰ।
ਤਰਿਆ ਫਿਰ ਜਾ ਵਗ ਜਾ, ਉਹ ਤਾਂ ਬੌਲੀ ਹੈਗੀ ਆ, ਮੋਟੇ ਦਿਮਾਗ ਦੀ, ਕਿਹੜਾ ਸੁਣਦੀ ਹੈ ਕਿਸੇ ਦੀ।
ਜਾਊਂਗੀ। ਕ- ਕੌਣ ਕਰੇ ਕੌਣ ਆ ਘਰੇ? ਘਰੇ ਕੌਣ ਆ?
ਉਹੀ ਆ ਘਰੇ ਬਿੱਲੋ ਰਾਣੀ।
ਉਹ ਕਿੱਥੇ ਆ ਕੱਟਾ?
ਖੇਤ ਖੂਤ ਵਗ ਗਿਆ ਉਹ, ਨਿਕਲ ਗਿਆ ਉਹ ਕਿਸੇ ਪਾਸੇ, ਉਹਦਾ ਤੈਨੂੰ ਪਤਾ ਤਾਂ ਹੈਗਾ। ਅਹ ਮੇਰੀ ਗੱਲ ਸੁਣ ਲੈ ਬਾਈ ਤਲੇ, ਹਾਂ ਮਾੜੀ ਮੋਟੀ ਕੁੰਡੀ ਧਰੀ, ਕਦੇ ਊਈਂ ਬਾਲੀ ਦੇ ਚੱਕਰਾਂ 'ਚ ਫੜੀ ਜਾਵਾਂ।
ਚੱਲ ਫੇਰ ਠੀਕ ਹੈ, ਜਾਨੀ ਨਾ ਉਹ ਮੇਰੀ ਹਿੰਮਤ ਆ, ਮੈਂ ਜਿੰਨੇ ਦੀ ਮਰਜ਼ੀ ਧਰ ਲਾਂ, ਚਾਹੇ ਪੰਜ ਦੀ ਧਰ ਲਾਂ, ਪੰਜਾਹ ਦੀ ਧਰ ਲਾਂ, ਉਹ ਤਾਂ ਮੇਰੀ ਹਿੰਮਤ ਆ। ਦੇਖ
ਮੈਨੂੰ ਐਂ ਲੱਗਦਾ ਮੈਂ ਦੱਸ ਕੇ ਗਲਤੀ ਕਰ ਲਈ ਹੈ।
ਹੈ ਕੀ ਕਹਿ ਰਹੀ ਆ?
ਕੁਛ ਨਹੀਂ, ਚੱਲ ਚੰਗਾ ਵਗ ਜੀ ਹੈ।
ਚੰਗਾ ਜਾਊਂਗੀ, ਹਾਂ ਮੈਂ ਗੇਟ ਲਾ ਦਾ। ਸੂਟ ਤਾਂ ਦੇਖ ਲੈ ਪਾਈ ਫਿਰਦੀ, ਕੋਟ ਦੇਖ, ਮੈਨੂੰ ਲਿਆ ਕੇ ਉੱਥੋਂ ਸੇਲ 'ਚ, ਅਗਲੇ ਨੂੰ ਪੈਂਤੀ ਸੌ ਦਾ ਕਿਹਾ ਸੀ, ਪੱਚੀ ਸੌ ਦੀ ਠੱਗੀ ਮਾਰ ਲਈ। ਐਡੀ ਭੋਲੀ ਉਹ ਦੇਖੀ ਜਿਹੜੀ ਇਹਨੇ ਫੱਟ ਦੇਣੇ ਪੈਸੇ ਕਰਤੇ। ਕੋਈ ਨਾ, ਮੈਂ ਦੇਖੀ ਆਉਣੀ ਆ ਤੇਰੇ ਕੋਲੇ, ਕਰਦੀ ਆ ਤੇਰੇ ਕੰਨ ਭਾਰੀ।
ਆਹ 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 ਅੱਜ ਤਾਂ ਮੀਂਹ ਆਊਗਾ। ਹੈੱਡ ਖੁਦ ਖੁਦ ਲੱਗਿਆ ਪਿਆ ਹੈੱਡ।
ਆ ਸਤਿ ਸ੍ਰੀ ਅਕਾਲ ਚੇਅਰਮੈਨ ਸਾਹਿਬ, ਮੰਡੀ ਬੋਰਡ ਸੰਗਰੂਰ ਦੇ ਚੇਅਰਮੈਨ ਸਾਹਿਬ ਆਪ ਆਏ ਨੇ। ਸਤਿ ਸ੍ਰੀ ਅਕਾਲ ਜੀ ਚੇਅਰਮੈਨ ਸਾਹਿਬ।
ਹੂੰ
ਇੱਕ ਗੱਲ ਦੇਖੋ ਜੀ, ਉਹ ਵੀ ਲੋਕ ਤੁਹਾਨੂੰ ਸਰਾਉਂਦੇ ਬਹੁਤ ਨੇ, ਕਹਿੰਦੇ ਵੀ ਜਿਹੜੇ ਆਪਣੇ ਚੇਅਰਮੈਨ ਸਾਹਿਬ ਨੇ ਮੰਡੀ ਬੋਰਡ ਦੇ, ਵੀ ਨਾ ਤਾਂ ਕਹਿੰਦੇ ਵੀ ਕਿਸਾਨਾਂ ਨਾਲ ਇਤਕੀ ਧੱਕਾ ਹੋਣ ਦਿੱਤਾ ਹੈ, ਨਾ ਕਿਸੇ ਦੀ ਕਾਟ ਕੱਟਣ ਦਿੱਤੀ ਹੈ, ਨਾਲੇ ਕਹਿੰਦੇ ਸੈਲਰ ਵਾਲੇ ਖਿੱਚਤੇ ਹਨਾ।
ਓਏ ਪਾਪੇ ਕਿਉਂ ਬਿਨਾਂ ਗੱਲ ਤੋਂ ਚੇਹਡਾਂ ਕਰੀ ਜਾਂਦਾ? ਮੜੇ ਨਵੇਂ ਕੱਪੜੇ ਪਾ ਲਾ, ਉਹਦੀ ਚੇਅਰਮੈਨ ਬਣਾ ਦੇਣਾ ਮਿੰਟ 'ਚ।
ਤੁਸੀਂ ਚੇਅਰਮੈਨ ਸਾਹਿਬ ਆਏ ਦੱਸੋ ਪਹਿਲਾਂ ਵੀ ਲੰਚ 'ਚ ਕੀ ਖਾਓਗੇ ਜੀ, ਕੀ ਮੰਗਾਈਏ ਤੁਹਾਡੇ ਵਾਸਤੇ ਸੁਨਾਮੋ?
ਓ ਬੱਸ ਕਰੋ ਜੀ, ਬੱਸ ਕਰੋ, ਚੇਅਰਮੈਨੀ ਤੋਂ ਉਤਰਿਆ ਉਹ ਥੱਲੇ।
ਮੈਂ ਤੁਹਾਨੂੰ ਐ ਕਹਿਆ ਚੇਅਰਮੈਨ ਸਾਹਿਬ ਵੀ ਨਾਲ ਤਾਂ ਕੈੜੀ ਜੀ ਚਾਹ ਬਣਾ ਦੇਣਾ ਤੁਹਾਨੂੰ, ਨਾਲੇ ਆਪਾਂ ਮੰਗਾਉਣੇ ਆ ਪਕੌੜੇ, ਨਾਲੇ ਮੰਗਾਉਣੇ ਆ ਨਾਲੇ ਹਰੀ ਚਟਣੀ ਖਾਓਗੇ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜੇ ਮੇਰਾ ਜੀ ਕਰੂ ਮੈਂ ਆਪੇ ਹੀ ਖਾਇਆ ਜਾ ਕੇ। ਤੁਸੀਂ ਮੈਨੂੰ ਐ ਦੱਸੋ ਜਿੰਦਰ ਕਿੱਧਰ ਗਿਆ, ਆਪ ਲੱਗੇ ਪਏ ਹੋ ਅੱਜ?
ਇੱਥੇ ਤਾਂ ਪੈਂਦੇ ਖਸਮੋ ਮਗਰ ਸਾਰ ਤਾਂ ਲੈ ਲਿਆ ਕਰੋ, ਮੈਂ ਤਾਂ ਆਪ ਕਰੀਏ ਨਾ ਸਾਰਾ ਕੁਛ। ਇੱਥੇ ਪਹਿਲਾਂ ਨਾਜ਼ਰ ਬੈਠਾ ਸੀ, ਬਿੱਲੋ ਕਹਿੰਦੀ ਸਬਜ਼ੀ ਲਿਆ, ਤੂੰ ਸਬਜ਼ੀ ਲੈਣ ਵਗ ਗਿਆ, ਨਾ ਤਾਂ ਜਿੰਦਰ ਦਾ ਪਤਾ, ਰਾਮਾ ਕਹਿੰਦੇ ਅਪਸੈਟ ਹੋ ਗਿਆ, ਤੂੰ ਤੜਕੇ ਨਵੇਂ ਕੱਪੜੇ ਪਾ ਕੇ ਵਗ ਗਿਆ, ਉਹ ਉੱਥੇ ਬਹਿ ਗਈ ਮੇਰੇ ਸੜਕ ਦੀ ਜਾ ਕੇ ਸੜੇ ਹਰ ਜਨਾਨੀ।
ਓਏ ਓ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ, ਗਾਲਾਂ ਤੋਂ ਬਿਨਾਂ ਹੋਰ ਕੁਛ ਸਿੱਖਿਆ ਵੀ ਐ? ਮੇਰੀ ਗੱਲ ਸੁਣ ਤੂੰ। ਓਏ ਆ ਤਾਂ ਯਾਰ ਚਾਰ ਬੱਠਲ ਦੀ ਮੈਂ ਮੂੰਹ ਨੇਰੇ ਆਪੇ ਹੀ ਸਿੱਟ ਦਿੰਦਾ, ਕਿਉਂ ਮੇਰਾ ਜਲੂਸ ਕੱਢੀ ਨਾ? ਅੱਜ ਹੀ ਨਵੇਂ ਕੱਪੜੇ ਪਾ ਕੇ ਗਿਆ ਸੀ, ਅੱਜ ਹੀ ਮੇਰਾ ਜਲੂਸ ਕੱਢਤਾ। ਮੈਨੂੰ ਤਾਂ ਨਿਕਲ ਨਹੀਂ ਦਿੰਦੇ ਤੁਸੀਂ ਘਰੋਂ ਸਾਰਾ ਟੱਬਰ।
ਤੂੰ ਮੈਨੂੰ ਐ ਦੱਸ ਗਿਆ ਕਿੱਥੇ ਸੀ ਤੜਕੇ ਦਾ ਮੇਰਾ ਸਾਲਿਆ, ਮੈਨੂੰ ਐ ਤਾਂ ਦੱਸ ਦੇ।
ਉਹ ਗਿਆ ਤੀ ਕਾਲਜ ਗਿਆ ਤੀ ਯਾਰ, ਹੋਰ ਕਿੱਥੇ ਜਾਣਾ ਮੈਂ?
ਨਾਲੇ ਕਹਿੰਦਾ ਕੋਈ ਕੰਮ ਕੁੰਮ ਜਾ ਕੇ ਆਉਣਾ ਸੀ ਹੈ?
ਕੰਮ ਵੀ ਕਰਿਆ ਆ ਮੈਂ ਤਾਂ, ਕੰਮ ਵੀ ਅੱਜ ਹੋਰ।
ਅੱਛਾ ਕੰਮ ਫਿਰ ਬਣ ਗਿਆ ਓਏ?
ਮੈਂ ਕਹਿੰਦਾ ਅੱਜ ਤਾਂ ਬਾਪੇ ਰੰਗ ਲੱਗੇ, ਸੌ ਲੱਗੇ, ਅੱਜ ਵਰਗੀ ਤਾਂ ਰੋਜ਼ ਬਣੇ।
ਅੱਛਾ ਫੜ ਲੈ ਲੱਭਰ ਫਿਰ ਅਗਲੀ ਨੇ।
ਕਿਹੜਾ ਨੰਬਰ ਯਾਰ, ਤੁਹਾਨੂੰ ਸਾਰਾ ਦਿਨ ਬਿੱਲੀਆਂ ਨੂੰ ਚੂਹੀਆਂ ਦੀ ਸੁਪਨੇ।
ਮੇਰੀ ਗੱਲ ਸੁਣ ਲੈ, ਮੈਨੂੰ ਉਰੇ ਆਪਣੇ ਪਿੰਡ ਦੇ ਬੰਦੇ ਸੀਆਈਡੀ ਦਿੰਦੇ ਨੇ, ਤੂੰ ਮੇਰੇ ਸਾਲਾ ਸੰਗਰੂਰ ਬਾਜ਼ਾਰ ਚ ਗੇੜੇ ਦਿੰਦਾ, ਤੂੰ ਰਿਕਸ਼ਾ ਮਗਰ ਤੂੰ।
ਉਹ ਬਾਜ਼ਾਰ 'ਚ ਦੁਨੀ ਗੇੜੇ ਦਿੰਦੀ ਆ, ਰਿਕਸ਼ੇ ਮਗਰ ਨਹੀਂ ਪਰ ਮੈਂ ਕਦੇ ਗਿਆ ਨਾ, ਬੱਸ ਅੱਡੇ ਜ਼ਰੂਰ ਵਗ ਜਾਣਾ ਨਾ, ਉਹ ਤਾਂ ਕਦੇ ਕਦਾਈ ਕਿਸੇ ਨੂੰ ਛੱਡ ਕੇ ਆਉਣਾ ਹੁੰਦਾ, ਉੱਥੇ ਜ਼ਰੂਰ ਜਾਣਾ, ਪਰ ਉਹ ਨਹੀਂ
ਹਾਂ ਹਾਂ, ਤੈਨੂੰ ਬੱਸ ਅੱਡੇ ਹੁੰਨਾ ਤੂੰ, ਬੱਸ ਅੱਡੇ ਦੀਆਂ ਜਿੰਨੀਆਂ ਵੀ ਬੱਸ ਅੱਡੇ ਦੀਆਂ ਆਲੇ ਦੁਆਲੇ ਦੀਆਂ ਜਿੰਨੀਆਂ ਵੀ ਕੰਧਾਂ ਨੇ, ਜਿੰਨੇ ਗੇਟ ਨੇ, ਤੇਰਾ ਲੱਭਰੂ ਤਾਂ ਲਿਖਿਆ ਹੋਇਆ ਪੱਕਾ।
ਜਮੀ ਨਹੀਂ ਹੈਗਾ। ਲੈ ਇਹ ਗੱਲ ਦੀ ਤਾਂ ਮੈਂ ਸ਼ਰਤ ਲਾਉਣਾ ਤੇਰੇ ਨਾਲ।
ਹਾਂ ਸ਼ਰਤ ਲਾਉਣਾ ਮੈਨੂੰ ਦੱਸ ਕੇ ਗਏ ਨੇ ਬੰਦੇ ਨਾ, ਮੈਨੂੰ ਉਹ ਬੰਦੇ ਦੱਸ ਕੇ ਗਏ ਨੇ।
ਤੈਂ ਕਦੋਂ ਦੇਖ ਲਿਆ ਬਈ? ਤੂੰ ਵੀ ਜਾਣਾ, ਤੂੰ ਵੀ ਜਾਣਾ ਫਿਰ ਇਹ ਤਾਂ ਬੰਦੇ ਦੱਸ ਕੇ ਕਹਿੰਦੇ ਮੇਰੇ ਸਾਹਮਣੇ ਲਿਆ ਬੰਦਿਆਂ ਨੂੰ,
ਮੈਂ ਮੈਂ ਮੇਰਾ ਸਾਲਿਆ ਮੈਂ ਬੱਸ ਅੱਡੇ ਕੀ ਕਰਨੀ ਹੁਣ ਆ ਉਮਰ ਚ,
ਹੋਰ ਕਿਉਂ ਨਹੀਂ ਜਾਂਦਾ ਫਿਰ? ਤੈਨੂੰ ਨੰਬਰਾਂ ਦਾ ਕਿਵੇਂ ਪਤਾ ਲੱਗ ਗਿਆ ਬਈ?
ਮੈਨੂੰ ਦੱਸ ਕੇ ਗਏ ਨੇ ਨਾ ਬੰਦੇ।
ਆਪ ਲਿਖਦੇ ਹੋ, ਜਿਹੜਾ ਕੰਮ ਆਪ ਕਰਦੇ ਹੋ ਉਹੀ ਤੁਸੀਂ ਕਹਿੰਦੇ ਹੋ ਵੀ ਦੂਜਾ ਬੰਦਾ ਵੀ ਉਹੀ ਕਰਦਾ।
ਚੱਲ ਆਪਾਂ ਦੇ ਕਿਹੜੇ ਤੇਰਾ ਕੰਮ ਬਣ ਜੀ ਯਾਰ।
ਹਾਂ ਕੋਈ ਯਾਰ ਆਪੇ ਬਣ ਜੂ ਜਿਹੜਾ ਕੁਝ ਬਣਨਾ ਹੋਊਗਾ।
ਹਾਂ ਹਾਂ ਕੰਮ ਬਣ,
ਅੰਦਰ ਆ ਜਾ ਚੁੱਪ ਕਰਕੇ ਤੇ ਜਲੂਸ ਕੱਢੀ ਜਾਂਦਾ, ਚੱਕ ਲੈ ਇੱਧਰ ਬਾਹਰ ਅੜਕਾ ਜਾ, ਇੱਧਰ ਬਾ ਇੱਧਰ।
ਚੱਲ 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 ਉਹ ਤਾਂ ਕੋਈ ਨਾ।
ਅੱਛਾ ਭੂਆ ਜੀ, ਉਹ ਗੁਰੂ ਘਰ ਹੈ?
ਹਾਂ, ਗੁਰੂ ਘਰ ਆਪਣੇ ਨੇੜੇ ਹੀ ਰਹਿ ਗਿਆ ਇੱਥੇ।
ਅੱਛਾ ਅੱਛਾ, ਦੇਖੋ ਉੱਤੋਂ ਕਿੰਨਾ ਸੋਹਣਾ ਲੱਗਦਾ ਨਾ ਮਾਹੌਲ, ਪਿੰਡਾਂ ਦਾ ਤਾਂ ਵੈਸੇ ਸੋਹਣਾ ਹੀ ਹੁੰਦਾ।
ਪਿੰਡ ਸੋਹਣੇ ਹੀ ਹੁੰਦੇ ਆ। ਤੂੰ ਆਉਂਦੀ ਨਹੀਂ, ਤੈਨੂੰ ਕਿੰਨੇ ਵਾਰ ਤਾਂ ਕਹਿਣੀ ਹੁੰਨੀ ਆ ਮੈਂ ਭਾਈ ਵਿਹਲੀ ਹੁੰਨੀ, ਆ ਜਾ ਕਰ।
ਹਾਂਜੀ। ਭੂਆ ਜੀ, ਤੁਹਾਨੂੰ ਪਤਾ ਤਾਂ ਹੈਗਾ ਵਾ, ਟਾਈਮ ਹੀ ਨਹੀਂ ਲੱਗਦਾ ਹੈਗਾ। ਕੁਛ ਸਟੱਡੀ ਦੇਖ ਲਓ ਮੇਰੀ ਚੱਲੀ ਜਾਂਦੀ ਹੈਗੀ, ਫਿਰ ਉੱਥੋਂ ਨਹੀਂ ਮੈਨੂੰ ਛੁੱਟੀ ਮਿਲਦੀ।
ਮੈਂ ਤੈਨੂੰ ਐਂ ਕਹਿਨੀ ਆ, ਦਿਨ ਢਲਣ ਲੱਗ ਗਿਆ, ਹਵਾ ਚੱਲਦੀ ਐ, ਉੱਤੋਂ ਦੀ ਪਾਲ ਐ ਕੁਛ, ਠੰਡ ਲੱਗ ਜੂ।
ਭੂਆ ਜੀ, ਧੁੱਪ ਤਾਂ ਨਿਕਲ ਰਹੀ ਆ, ਮੈਨੂੰ ਠੰਡ ਨਹੀਂ ਲੱਗ ਰਹੀ ਹੈਗੀ। ਵੈਸੇ ਵੀ ਮੈਂ ਮੋਟੇ ਕੱਪੜੇ ਪਾਏ ਹੋਏ ਨੇ, ਨੀਚੋਂ ਦੀ ਵੀ ਪਾਏ ਹੋਏ ਨੇ।
ਚੱਲ ਭਾਈ ਤੇਰੀ ਮਰਜ਼ੀ ਐ, ਤੁਸੀਂ ਜਵਾਕਾਂ ਨੇ ਕਿਹੜਾ ਮੰਨਣੀ ਹੁੰਦੀ ਐ, ਮੁੜ ਕੇ ਤੇਰੀ ਮਾਂ ਨੇ ਖਹਿੜਾ ਨਹੀਂ ਛੱਡਣਾ ਮੇਰਾ।
ਭੂਆ, ਮੈਨੂੰ ਨਹੀਂ ਠੰਡ ਲੱਗਦੀ।
ਆਹੋ, ਆਪੇ ਨਹੀਂ ਲੱਗਦੀ ਠੰਡ। ਨਾ ਮੈਂ ਤੈਨੂੰ ਐਂ ਪੁੱਛਦੀ ਸੀ, ਦਾਲ ਸਬਜ਼ੀ ਕੀ ਖਾਏਂਗੀ ਪੁੱਤ?
ਨਾ ਭੂਆ, ਮੈਨੂੰ ਐਵੇਂ ਦੱਸੋ ਵੀ ਮੈਂ ਤੁਹਾਡੇ ਨਾਲ ਹੈਲਪ ਕਰਾਵਾਂ, ਆਪਾਂ ਕੰਮ ਕਰ ਲਾਂਗੇ।
ਉਹ ਕੋਈ ਨਾ, ਮੇਰੇ ਕੋਲ ਹੀ ਐ, ਆਪੇ ਕਰਾ ਲੂੰ ਜਦੋਂ ਕੰਮ ਕਰਾਉਣਾ ਹੋਇਆ। ਹੁਣ ਚੁੱਪ ਕਰਕੇ ਬਹਿ ਕੇ ਖਾ ਲਈ ਜਿਹੜਾ ਕੁਛ ਬਣਾਉਂਗੀ।
ਤੇ ਕੀ ਬਣਾਉਂਗੇ ਅੱਜ?
ਮਤਲਬ ਤੇਰੀ ਪਸੰਦ ਦਾ ਬਣਾਉ, ਤੂੰ ਦੱਸ ਪੁੱਤ ਕੀ ਖਾਣਾ ਹੈ?
ਤੁਸੀਂ ਕੀ ਬਣਾਉਣਾ ਆ?
ਲੈ ਕਮਾਲ ਹੋ ਗਈ, ਮੈਂ ਤਾਂ ਤੈਨੂੰ ਪੁੱਛੀ ਨਹੀਂ ਵੀ ਕੀ ਖਾਏਂਗੀ, ਉਹੀ ਬਣਾਉਂਗੀ ਮੈਂ।
ਜਿਹੜਾ ਤੁਸੀਂ ਬਣਾ ਲਓਗੇ ਉਹੀ ਖਾ ਲੂੰਗੀ ਭੂਆ ਜੀ।
ਤੂੰ ਤਾਂ ਉਹਦੇ ਨਾ ਫੁੱਫੜ ਵਾਲੀ ਗੱਲ ਕਰਤੀ, ਉਹ ਵੀ ਐਂ ਕਰਦਾ ਹੁੰਦਾ, ਜਿਹੜਾ ਕੁਛ ਬਣਾ ਲੇਂਗੀ ਉਹ ਖਾ ਲੂੰਗਾ। ਮੈਨੂੰ ਹੁਣ ਤੁਸੀਂ ਐਂ ਦੱਸ ਦਿਓ
ਫਿਰ ਭੂਆ ਜੀ, ਤੁਸੀਂ ਸਾਰੀਆਂ ਚੀਜ਼ਾਂ ਹੀ ਵਧੀਆ ਬਣਾਉਂਦੇ ਹੋ, ਕੁਛ ਮਰਜ਼ੀ ਬਣਾ ਲਿਓ, ਉਹੀ ਖਾ ਲੂੰਗੀ ਮੈਂ।
ਨਾ, ਤੈਨੂੰ ਕੋਈ ਪਸੰਦ ਦੀ ਚੀਜ਼ ਹੋਵੇ ਉਹ ਬਣਾ ਦਿੰਨੀ ਐ ਨਾਲ, ਐਂ ਕਹਿਨੀ ਐ।
ਨਾ, ਮੈਨੂੰ ਤਾਂ ਕੁਛ ਨਹੀਂ ਪਸੰਦ।
ਪ੍ਰਸ਼ਾਦ ਬਣਾ ਦਿਆਂ
ਹਾਂ, ਬਣਾ ਦਿਓ ਥੋੜਾ।
ਕਿ ਗਜਰੇਲਾ ਬਣਾ ਦਿਆਂ?
ਭੂਆ ਜੀ, ਤੁਸੀਂ ਮਿੱਠੇ 'ਚ ਤਾਂ ਕੁਛ ਮਰਜ਼ੀ ਬਣਾ ਲਿਓ। ਵੈਸੇ ਨਾ ਮੇਰਾ ਜੀ ਕਰ ਰਿਹਾ ਸੀ ਪ੍ਰਸ਼ਾਦ ਖਾਣ ਦਾ, ਤੁਸੀਂ ਪ੍ਰਸ਼ਾਦ ਬਣਾ ਲਿਓ।
ਲੈ ਆ ਕਰੀ ਨਾ ਗੱਲ, ਕੋਈ ਨਾ ਪ੍ਰਸ਼ਾਦ ਤਾਂ ਮੈਂ ਬਣਾ ਦੂੰਗੀ।
ਹਾਂਜੀ।
ਹੁਣ ਮੈਨੂੰ ਐਂ ਦੱਸ ਵੀ ਦਾਲ ਸਬਜ਼ੀ 'ਚ ਕੀ ਖਾਏਂਗੀ?
ਭੂਆ ਜੀ, ਵੈਸੇ ਤਾਂ ਨਾ ਮੈਂ ਕੁਛ ਵੀ ਨਹੀਂ ਖਾਣਾ। ਹੁਣ ਤੁਸੀਂ ਨੇ ਮੈਨੂੰ ਚਟਨੀ ਨਹੀਂ ਬਣਾ ਕੇ ਖਵਾਈ ਸੀ ਤੁਸੀਂ, ਜਦੋਂ ਮੈਂ ਪਹਿਲਾਂ ਛੁੱਟੀਆਂ 'ਚ ਆਈ ਸੀ, ਤੁਸੀਂ ਮੈਨੂੰ ਚਟਨੀ ਉਹ ਬਣਾ ਕੇ ਦੇ ਦਿਓ।
ਕਮਾਲ ਐ, ਇੱਧਰ ਭੂਆ ਭਤੀਜੀ ਨੇ ਚਟਣੀ ਵੀ ਕੁੱਟ ਲਈ, ਮੈਂ ਉੱਥੇ ਵਕੀਲ ਕੋਲੇ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਉਹ ਸਤਿ ਸ੍ਰੀ ਅਕਾਲ ਪੁੱਤ, ਮੈਂ ਤਾਂ ਉੱਥੇ ਵਕੀਲ ਕੋਲੇ ਖੜਾ ਡਿੱਕੀ ਜਾਂਦਾ, ਉਹ ਮੇਰਾ ਚਾਹ ਵਾਲੇ ਦੀ ਉੱਥੇ ਦਸ ਕੱਪ ਚਾਹ ਦੇ ਪੀ ਗਿਆ।
ਹਾਂਜੀ।
ਮੈਂ ਕਿਹਾ ਕੁੜੀ ਫੋਨ ਕਰੂ ਨਾ, ਤੂੰ ਫੋਨ ਚੱਕਦੀ ਆਂ।
ਅਸੀਂ ਨਾ ਗੱਲਾਂ ਮਾਰਦੀਆਂ ਮਾਰਦੀਆਂ ਉੱਪਰ ਆ ਗਈਆਂ ਕੋਠੇ ਤੇ, ਇਹ ਕਹਿੰਦੀ ਮੈਂ ਪਿੰਡ ਦੇਖਣਾ ਹੈ, ਬਸ ਇੱਥੇ ਧੁੱਪ ਸੇਕਣ ਲੱਗ ਗਈਆਂ, ਗੱਲਾਂ ਮਾਰਨ ਲੱਗ ਗਈਆਂ, ਫੋਨ ਥੱਲੇ ਪਿਆ।
ਹੂੰ।
ਮਰ ਗਈਆਂ ਗੱਲਾਂ ਤੇਰੀਆਂ, ਗੱਲਾਂ ਨਹੀਂ ਮਰਦੀਆਂ।
ਫੁੱਫੜ ਜੀ, ਸਾਹਿਬ ਮੈਂ ਮਸਾਂ ਤਾਂ ਭੂਆ ਨੂੰ ਮਿਲੀ ਆ, ਤੁਸੀਂ ਐਵੇਂ ਕਿਉਂ ਬੋਲੀ ਜਾਂਦੇ ਹੋ?
ਹਾਂ ਲੈ ਪੁੱਤ, ਮੈਂ ਕਿਹੜਾ ਕੋਈ ਗੁੱਸੇ ਨਾਲ ਬੋਲਦਾ, ਮੈਂ ਤਾਂ ਤੈਨੂੰ ਪਿਆਰ ਨਾਲ ਕਹਿਣਾ ਤੇਰੀ ਭੂਆ ਨੂੰ ਵੀ ਮਰ ਗਈਆਂ ਗੱਲਾਂ, ਇਹਨਾਂ ਦੀਆਂ ਗੱਲਾਂ ਨਹੀਂ ਮਰਦੀਆਂ।
ਹਾਂ। ਹੋਰ ਤੁਸੀਂ ਠੀਕ ਹੋ?
ਜਿੱਥੇ ਦੋ ਜਨਾਨੀਆਂ ਇਕੱਠੀਆਂ ਹੋ ਜਾਣ, ਉੱਥੇ ਜੇ ਇਹਨਾਂ ਦੀ ਕਿਤਾਬ ਟੁੱਟ ਜੇ ਗੱਲਾਂ ਵਾਲੀ ਤਾਂ ਮੈਨੂੰ ਕਹਿ ਦੀ।
ਪੁੱਤ ਤੇ ਪੁੱਤ ਤੇਰੇ ਫੁੱਫੜ ਦਾ ਸੁਭਾਅ ਹੀ ਹੈ, ਇਹ ਤਾਂ ਐਂ ਕਰਦਾ ਹੁੰਦਾ, ਇਹ ਬੋਲਦਾ ਨਹੀਂ ਜਰਦਾ ਮੂਹਰੇ ਆਪਦੇ ਕਿਸੇ ਨੂੰ।
ਮੈਂ ਤਾਂ ਸਹੁੰ ਲੱਗੇ ਪੁੱਤ, ਹੈਂ ਮੇਰੀ ਤਾਂ ਤਰੀਕ ਤਰੂਕ ਪੈ ਗਈ ਸੀ, ਟਾਈਮ ਨਾਲ ਹੀ ਵਿਹਲਾ ਹੋ ਗਿਆ ਸੀ, ਮੈਂ ਤਾਂ ਉੱਥੇ ਬੈਠਾ ਰਿਹਾ।
ਹੂੰ।
ਮੈਂ ਕਿਹਾ ਚੱਲ ਖੁਸ਼ੀ ਦਾ ਫੋਨ ਆਊਗਾ, ਨਾ ਤਾਂ ਪੁੱਤ ਤੈਂ ਫੋਨ ਕਰਿਆ।
ਅੱਛਾ। ਫੁੱਫੜ ਜੀ, ਮੈਂ ਨਾ ਭੂਆ ਨੂੰ ਫੋਨ ਕੀਤਾ ਸੀਗਾ, ਭੂਆ ਦਾ ਫੋਨ ਨਹੀਂ ਸੀ ਲੱਗ ਰਿਹਾ।
ਉਹ ਇਹਦੇ ਇਹੀ ਸਿਆਪੇ ਹੁੰਦੇ ਆ, ਪਤਾ ਨਹੀਂ ਫੋਨ ਨੂੰ ਕੀ ਮੇਰੇ ਸਾਲੇ ਦਾ ਪੇਟੀ 'ਚ ਰੱਖ ਕੇ ਉਹਦਾ ਕੀ ਕਰਾਉਣਾ।
ਮੈਂ ਰਸੋਈ 'ਚ ਸੀਗੀ ਜੀ, ਫੋਨ ਕਿਤੇ ਮੈਂ ਬਾਹਰ ਮੰਜੇ ਤੇ ਰੱਖ ਕੇ ਭੁੱਲ ਗਈ, ਉਹਦੀ ਸੁੱਚ ਜੀ ਬੰਦ ਹੋ ਗਈ।
ਨਹੀਂ ਨਹੀਂ ਫੁੱਫੜ ਜੀ, ਭੂਆ ਦਾ ਫੋਨ ਸਾਇਲੈਂਟ ਤੇ ਸੀਗਾ, ਤਾਂ ਹੀ ਨਹੀਂ ਇਹਨਾਂ ਨੂੰ ਪਤਾ ਲੱਗਿਆ।
ਹਾਂ ਫੋਨ ਤਾਂ ਮੇਰਾ ਸਾਲਾ ਮੰਜੇ ਤੇ ਪਿਆ ਪਿਆ ਸਾਲਾ ਮਾਰਦਾ ਸੀ ਵੀ ਉਹਦੀ ਆਪਣੇ ਆਪ ਸੁੱਚ ਬੰਦ ਹੋ ਗਈ, ਜੇ ਸੁੱਚ ਬੰਦ ਕਰੀ ਸੀ ਤਾਂ ਹੀ ਹੋਇਆ ਹੂ।
ਉਹ ਮੈਂ ਇੱਥੋਂ ਹੋ ਗਈ ਹੂ ਜੀ, ਮੈਂ ਕਿਹੜਾ ਕੋਈ ਜਾਣ ਕੇ ਬੰਦ ਕੀਤੀ ਸੀ, ਉਹੀ ਨਾ ਗਲ ਪਈ ਜਾ।
ਹੂੰ।
ਚਾਹ ਦੀ ਘੁੱਟ ਬਣਾ ਦਿਆਂ, ਐਂ ਦੱਸ ਚਾਹ ਪਾਣੀ।
ਉਹ ਬਸ ਚਾਹ ਤਾਂ ਬਸ ਕੋਈ ਨਾ, ਚਾਹ ਤਾਂ ਮੈਂ ਬਥੇਰੀ ਪੀ ਕੇ ਆਇਆ, ਫਿਰ ਬਾਹਲਾ ਤੇਜ਼ਾਬ ਬਣ ਜੂਗਾ। ਨਾਲੇ ਮੈਂ ਕੁੜੀ ਵਾਸਤੇ ਉੱਥੇ ਪਨੀਰ ਪਨੂਰ ਜਿਹਾ ਲਿਆਂਦਾ ਪਿਆ, ਉਹਦੀ ਬਣਾ ਦੀ ਇਹਨੂੰ ਸਬਜ਼ੀ ਆਥਣੇ।
ਫੁੱਫੜ ਜੀ, ਮੈਂ ਨਹੀਂ ਪਨੀਰ ਖਾਣਾ, ਮੈਂ ਤਾਂ
ਇਹ ਤਾਂ ਕਹਿੰਦੀ ਮੈਂ
ਲੈ
ਚਟਨੀ ਖਾਊਂਗੀ।
ਚਟਨੀ ਖਾਊਂਗੀ। ਲੈ।
ਕਰ ਲਊਗਾ ਘਿਓ ਨੂੰ ਭਾਂਡਾ।
ਤਾਂ ਹੀ ਤਾਂ ਸਿਹਤ ਇੰਨੀ ਸੋਹਣੀ ਐ, ਤਾਂ ਹੀ ਤਾਂ ਇੰਨੀ ਸੋਹਣੀ ਸਿਹਤ ਐ।
ਹੈ।
ਕੋਈ ਨਾ, ਹੁਣ ਤੈਨੂੰ ਮੋਟੀ ਕਰਕੇ ਤੋਰਾਂਗੇ ਇੱਥੋਂ।
ਹਾਂ,
ਨਾ ਭੂਆ, ਮੈਂ ਤਾਂ ਮਸਾਂ ਫਿਗਰ ਬਣਾਇਆ, ਦੇਖੋ ਮੈਂ ਫਿੱਟ ਫਿੱਟ।
ਆਹ ਦੇਖ ਲੈ, ਢਿੱਡ ਮਗਰ ਢੂਹੀ ਨਾਲ ਲੱਗਣ ਵਾਲਾ ਹੋਇਆ ਪਿਆ ਹੈ। ਉਹ ਮਾੜੀ ਮੋਟੀ ਭਾਈ ਕੁਛ ਖਾ ਪੀ ਲਿਆ ਕਰ, ਘੱਟੋ ਘੱਟ ਘੱਟੋ ਘੱਟ ਪੁੱਤ ਅਗਲਾ ਐ ਕਿਹਾ ਕਰੂ ਖਾਂਦੇ ਪੀਂਦੇ ਕਰਦੀ ਆ।
ਫੁੱਫੜ ਜੀ, ਮੈਂ ਬਹੁਤ ਖਾਂਦੀ ਆ।
ਹੁਣ ਤਾਂ ਤੈਨੂੰ ਕੀ ਕਹੇ ਅਗਲਾ, ਦੱਸ ਹੈ?
ਤੂੰ ਜੀ ਚੁੱਪ ਕਰ ਜਾ, ਬਹੁਤ ਕਹਿਤਾ ਜਵਾਕੜੀ ਨੂੰ। ਦੇਖੀ ਜਵਾਕੜੀ ਦਾ ਮੂੰਹ ਕਿਵੇਂ ਹੋ ਗਿਆ, ਆਉਣ ਸਾਰ ਹੀ ਲੱਗ ਗਿਆ ਉਹਨੂੰ ਝੜਕਣ। ਨਾ ਪੁੱਤ,
ਉਹ ਮੈਂ ਮੈਂ ਤਾਂ ਹੱਸਦਾ ਸੀਗਾ ਹੈ, ਮੈਂ ਕਿਉਂ ਝਿੜਕੂ ਮੇਰੇ ਪੁੱਤ ਨੂੰ? ਨਾਲੇ ਪੁੱਤ ਮੇਰੀ ਗੱਲ ਸੁਣ, ਹੈ ਜੇ ਨਾ ਰਿਹਾ ਕਰ, ਇਹੋ ਜਿਹਾ ਮੂੰਹ ਤਾਂ ਤੇਰੀ ਭੂਆ ਦਾ ਹੈਗਾ, ਮਾੜਾ ਜਿਹਾ ਖੁਸ਼ ਰਿਹਾ ਕਰ ਮੇਰਾ ਪੁੱਤ ਹੈ।
ਆ ਦੇਖ ਲਿਆ, ਦੇਖ ਲਿਆ।
ਫੁੱਫੜ ਜੀ, ਐਂ ਕਿਉਂ ਬੋਲ ਦੇਂਗੇ ਮੇਰੀ ਭੂਆ ਨੂੰ?
ਅੱਛਾ, ਹੁਣ ਭੂਆ ਦੀ ਮਿਹਰ ਹੋ ਗਈ ਤੇ ਫੁੱਫੜ ਫੁੱਫੜ ਕਿਹੜੇ ਖੂਹ 'ਚ ਜਾਵੇ, ਮੈਨੂੰ ਐਂ ਦੱਸ ਹੈ?
ਨਹੀਂ, ਤੁਸੀਂ ਵੀ ਮੈਂ ਆਪਦੀ ਹੋਗੇ, ਮੈਂ ਤਾਂ ਵੈਸੇ ਕਿਹਾ, ਤੁਸੀਂ ਭੂਆ ਨੂੰ ਇੰਨਾ ਕੁਝ ਬੋਲੀ ਜਾਂਦੇ ਹੋ, ਕਦੋਂ ਦੇ ਸੁਣਾਈ ਜਾਂਦੇ ਹੋਗੇ।
ਪੁੱਤ
ਮੇਰੀ ਗੱਲ ਸੁਣ ਪੁੱਤ, ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰ ਹੈ। ਆ ਜਿਹੜਾ ਪਾਈਆ ਖੂਨ ਆ ਐਂ ਮੱਚ ਜੂਗਾ। ਮਾੜੀ ਜੀ ਨਾ ਐਂ ਖੁਸ਼ ਰਿਹਾ ਕਰ, ਐਂ ਹੱਸ ਹੱਸ, ਹਾਂ ਐਂ ਰਿਹਾ ਕਰ।
ਪੁੱਤ, ਤੇਰੇ ਫੁੱਫੜ ਦਾ ਸੁਭਾਅ ਹੀ ਐ, ਇਹ ਤਾਂ ਬੜਬੋਲਾ ਹੈ, ਬੋਲੀ ਜਾਊਗਾ। ਆ ਜਾ ਚੱਲ ਕੇ ਥੱਲੇ। ਹਾਂ ਆ ਜਾ ਜੀ ਤੂੰ ਵੀ।
ਓਏ ਆਉਣਾ ਆਉਣਾ, ਦੇਖ ਸੌਰੀ ਉਹੀ ਉੜਕ ਗਈ ਸੀ ਹੈਂ। ਇੱਟਾਂ ਕੰਨੀ ਦਾ ਦੇਖ ਲਾਂ ਦੀ, ਕਮਾਲ ਦੀ ਗੱਲ ਆ, ਮੈਂ ਉੱਥੇ ਖੜਾ ਡਿੱਕੀ ਜਾਂਦਾ, ਇਹ ਫੋਨ ਬੰਦ ਕਰੀ ਬੈਠੀ ਆ। ਐ ਨਹੀਂ ਪਤਾ ਕਰਨੈਲ ਦਾ ਵੀ ਫੋਨ ਆਇਆ ਪਿਆ ਹੋਵੇ। ਮੈਨੂੰ ਤਾਂ ਉਹ ਕੰਜਰ ਨੇ ਕਰੀ ਨਹੀਂ ਕਦੇ ਫੋਨ ਯਾਰ, ਲਾ ਕੇ ਨਾ ਦੇਖਾਂ ਫੋਨ ਉਹਨੂੰ।
ਫੱਫੜਾ ਕੀ ਕੀ ਚਾਹੀਦਾ ਹੈ?
ਆਪਾਂ ਨੂੰ ਬੇਟੇ ਮੈਂ ਤੈਨੂੰ ਐਂ ਕਹਿੰਦੀ, ਝੋਲਾ ਜਿਹਾ ਕਿੱਥੇ ਧਰਿਆ ਓਏ?
ਹਾਂ, ਝੋਲਾ ਤਾਂ ਉੱਥੇ ਰੱਖਿਆ ਦੀ ਮੋਟਰ ਦੀ।
ਹਾਏ ਕੁੜੀ ਦਾ ਕਸਮ ਬੌਲਾ,
ਉਹ ਮਾਂ ਬਾਅਦ ਚੋਂ ਲੈ ਜਾਂਗੇ।
ਮੈਥੋਂ ਗਾਲ ਸੁਣਦਾ ਤੂੰ ਯਾਰ, ਤੂੰ ਵੀ ਜਿੰਦਰ ਨਾਲ ਦੀ ਹੋ ਗਿਆ ਲੱਥ।
ਮੈਂ ਉਹਦੇ ਵਾਂਗੂ ਕਿੱਥੇ ਆ?
ਮੇਰੀ ਗੱਲ ਸੁਣ ਲੈ ਪੁੱਤ, ਆਪਾਂ ਨੇ ਅੱਜ ਮਿਕਸ ਵੈਜ ਬਣਾਉਣੀ ਆ। ਉਹ ਤੇਰੀ ਭੂਆ ਕਹਿੰਦੀ ਮੈਂ ਖਾਣਾ, ਜਾਣੀ ਕਿ ਵੀ ਉਹ ਉਹਦਾ ਜੀ ਕਰਦਾ ਹੁੰਦਾ ਅੱਜ ਕੱਲ ਖਾਣ ਨੂੰ।
ਹੁੰਦੀ ਕੀ ਆ ਉਹ?
ਜਿਹੜੀਆਂ ਸਾਰੀਆਂ ਸਬਜ਼ੀਆਂ ਬਣਾ ਕੇ ਇਕੱਠੀਆਂ ਕਰਕੇ ਸੰਨੀ ਕਰਦੀ ਹੈ ਜਿਹਦੀ ਆਪਾਂ ਮਸਾਲੇ ਪਾ ਕੇ, ਉਹਨੂੰ ਮਿਕਸ ਵੈਜ ਕਹਿੰਦੇ ਨੇ।
ਹਾਂ, ਸਾਨੂੰ ਤਾਂ ਖਵਾਈ ਨਹੀਂ ਅੱਜ ਤੱਕ ਕਿਸੇ ਨੇ।
ਤੈਨੂੰ ਖਵਾਉਂਗਾ ਬੱਚਿਆ, ਐਂ ਕਾਹਨੂੰ ਕਰਦਾ? ਇੱਕ ਤਾਂ ਆਪਾਂ ਗਾਜਰਾਂ ਪੱਟਣੀਆਂ ਨੇ ਪੁੱਤਰੀ, ਇੱਕ ਆਪਾਂ ਦੇਖਦੇ ਆਂਗੇ ਉਹ ਆਪਣੀਆਂ ਖੜੀਆਂ ਨੇ ਜਾਣੀ ਕਿ ਗੋਭੀ, ਗੋਭੀ ਕਰ ਲਾਂਗੇ।
ਹਾਂ, ਅੱਛਾ,
ਇੱਕ ਆਪਣੇ ਕੋਠੇ ਕੋਲੇ ਉਹ ਹੈ ਬੈਂਗਣੀ।
ਕੀ? ਬੈਂ ਬੈਂਗਣ?
ਲੈ ਉਹ ਬੌਲਿਆ, ਇੱਕ ਤਾਂ ਬੈਂਗਣੀ ਹੁੰਦੀ ਐ, ਇੱਕ ਹੁੰਦਾ ਬਤਾਊਂ, ਬੈਂਗਣ ਨਹੀਂ ਕੁਛ ਹੁੰਦਾ ਹੈਗਾ, ਉਹੀ ਨਾ ਪੁੱਠਾ ਬੋਲਿਆ ਕਰ।
ਹਾਂ, ਉਹ ਗੱਲ ਤਾਂ ਉੱਥੇ ਹੀ ਬਾਗੀ, ਬੈਂਗਣ ਦਾ ਭਰਤਾ ਕਹਿੰਦੇ ਨੇ।
ਮੈਂ ਉਹ ਚੱਲ ਠੀਕ ਆ ਬਾਈ, ਤੈਨੂੰ ਨਹੀਂ ਸਮਝਾ ਸਕਦਾ ਮੈਂ।
ਹਾਂ,
ਮੈਂ ਤੈਨੂੰ ਐਂ ਕਹਿੰਦਾ ਧਨੀਆ ਵੀ ਜ਼ਰੂਰ ਲੈ ਕੇ ਜਾਣਾ। ਉਹ ਇਹ ਹੋ ਜਾਣਗੀਆਂ, ਸਲਗਮ ਵੀ ਪਾ ਦਾਂਗੇ ਆਪਾਂ ਵਿੱਚ, ਹਨਾ?
ਆ ਤੇ
ਸਰਗਮ ਹੋ ਜੂ, ਗਾਜਰਾਂ ਹੋ ਜਾਣਗੀਆਂ, ਗੋਭੀ ਹੋ ਜੂ, ਬੈਂਗਣੀ ਹੋ ਜੂਗੀ, ਚਾਰ ਤੇ ਕੁਛ ਨਾ ਕੁਛ ਗੰਡੇ ਗੁੰਡੇ ਜੇ ਪਵਾ ਲਾਂਗੇ ਆਪਾਂ ਵਿੱਚ ਹੀ। ਹੋਰ ਕੀ ਹੋ ਸਕਦਾ ਇਹਦੇ ਵਿੱਚ? ਸਲਗਮ ਹੋ ਜੂਗਾ, ਹੋਰ ਬਹੁਤ ਆ, ਬਸ ਆਪਾਂ ਇਹ ਚੀਜ਼ਾਂ ਜਿਹੀਆਂ ਲੈ ਚੱਲਾਂਗੇ।
ਇਹੋ ਜਿਹੇ ਕੰਮਾਂ ਨੂੰ ਰੱਖਿਆ ਮੈਂ।
ਕਿਉਂ ਪੁੱਤ ਐਂ ਕਾ ਤੂੰ ਕਹਿਣਾ? ਤੂੰ ਆਪਣਾ ਬੱਚਾ ਹੈਗਾ, ਹੁਣ ਜਿਹੜੇ ਕੰਮ ਤੇਰਾ ਪਾਪਾ ਨਹੀਂ ਕਰਦਾ ਪੁੱਤ, ਤੈਨੂੰ ਤਾਂ ਕਰਨੇ ਲੱਗਣਗੇ।
ਲੈ ਫਿਰ ਉਹ ਤਾਂ ਕਰਾਓ ਯਾਰ, ਪੈਸੇ ਤਾਂ ਉਹ ਲੈਂਦਾ ਹੈ।
ਤੂੰ ਕਿਹਦਾ ਓਏ, ਕਿਹਦਾ ਤੂੰ?
ਮੈਂ ਹੈਗਾ ਤਾਂ ਉਹਦਾ ਹੀ ਹੈ।
ਨਾ ਤੇਰਾ ਢਿੱਡ ਨਹੀਂ ਪਾਲਦਾ ਉਹ, ਬੋਲਦਾ ਕਿਵੇਂ?
ਮੈਨੂੰ ਦੰਦਾ ਨਹੀਂ।
ਜੇ ਤੈਨੂੰ ਦੇਤੇ ਵੀਰੇ ਉਹਨੇ ਪੈਸੇ, ਹੱਥ ਨੂੰ ਉਡਾ ਦੇਗਾ ਗੁਰਸ਼ਰ ਲੈ, ਤੈਨੂੰ ਕੀ ਪਤਾ ਕਬੀਲਦਾਰੀਆਂ ਦਾ ਓਏ?
ਲੈ ਚੰਗਾ।
ਹਾਂ, ਤੂੰ ਕੰਮ ਦਾ ਡੱਕਾ ਤੂੰ ਨਹੀਂ ਤੋੜਦਾ, ਤੂੰ ਵੀ ਤੇਰੇ ਬਾਪ ਵਰਗਾ ਹੋ ਗਿਆ, ਕਮਾਲ ਕਰੀ ਜਾਂਦਾ। ਗਾਜਰਾਂ ਤਾਂ ਦੇਖ ਲੈ।
ਹੋਰ ਗਾਜਰਾਂ ਗੁਜਰਾਂ ਫਰੋਲ ਮੇਰਾ ਸ਼ੇਰ, ਦੇਖ ਕੋਈ ਗਾਜਰ ਪੱਟ ਕੇ ਗਾਜਰ ਨਿਕਲੂਗੀ।
ਲੈ
ਓਹੋ ਤੂੰ ਐ ਕਰ ਪੁੱਤ, ਓਹੋ ਐ ਕਰ, ਤੂੰ ਨਾ ਖੁਰਪੀ ਚੱਕ ਕੇ ਲਿਆ ਕੋਠੇ ਚੋਂ, ਨਾਲੇ ਚੱਕ ਕੇ ਲਿਆ ਝੋਲਾ। ਇਹ ਤਾਂ ਹੋ ਗਿਆ ਪੱਕਾ ਹੋ ਗਿਆ, ਥੋਂ ਨਿਕਲ ਨਹੀਂ ਰਹੀ ਗਾਜਰ।
ਅੱਛਾ, ਕਹੀ ਤਾਂ ਨਹੀਂ ਜਾਣੀ?
ਕਹੀ ਲਿਆਉਣੀ ਆ, ਕਹੀ ਚੱਕ ਲੈ ਮੇਰਾ ਸ਼ੇਰ।
ਠੀਕ ਆ।
ਹਾਂ ਜਾ ਸ਼ੇਰ ਬੱਗਾ ਬਣ ਕੇ ਮਿੰਟ 'ਚ ਜਾ ਬਾਬਾ ਫਰ ਹੋ ਜਾ, ਮੈਨੂੰ ਪਤਾ ਬਾਲਾ ਸੇ ਬਾਲਾ ਤਕੜਾ ਮੇਰਾ ਜਵਾਕ ਆ। ਐ ਕਰ, ਮੈਂ ਦਸ ਗਿਣਦਾ ਪੁੱਤਾ, ਇੱਕ ਦੋ, ਆਹ ਆਹ ਪੰਜ ਪੰਜ ਪੁੱਤ ਆ ਜਾ ਬਸ।
ਲੈ ਦੇਖ ਲੈ, ਕੌੜ ਤੂੰ ਬੈਠੇ ਇੰਨੇ ਹੁੰਦੇ ਚਾਹੀਦੀ ਮੇਰੇ ਸਾਲ ਦਾ ਟਰਾਲੀ ਭਰ ਲਾਂਦੇ ਹੈ। ਟਾਈਮ ਟਾਈਮ ਦੀਆਂ ਗੱਲਾਂ ਨੇ, ਜਦੋਂ ਕੱਚਾ ਹੁੰਦਾ ਸੀ ਸੂਆ ਪੱਕਾ ਕਰਤਾ ਹੁਣ ਹੈ ਕਿੱਦਾਂ। ਉਹ ਮੇਰਾ ਸਾਹ ਕੀ ਹੋ ਗਿਆ? ਖਸਮਾ ਕੀ ਰੋਣਾ ਕਿਉਂ ਆ ਕੰਜਰ ਦੇ ਦੱਸਦਾ ਦੇ। ਓਏ ਮੈਂ ਖੜ ਜਾ ਖੜ ਜਾ ਖੜ ਜਾ ਖੜ ਜਾ ਨੀ। ਓ ਕੀ ਕਿਉਂ ਰੋਣਾ, ਕੀ ਹੋ ਗਿਆ? ਓ
ਜੀ ਨਹੀਂ ਲੱਗਦਾ ਤੇਰੇ ਬਿਨਾਂ।
ਖਸਮਾ ਮੈਨੂੰ ਤਾਂ ਉਹੀ ਡਰਾਤਾ ਸੀ ਤੂੰ, ਮਹਾ ਪਤਾ ਨਹੀਂ ਕੀ ਹੋ ਗਿਆ, ਮਹਾ ਪਤਾ ਨਹੀਂ ਆਪਰੇਸ਼ਨ ਕਰਾਉਣ ਗਈ ਆ ਕਿਤੇ, ਮਹਾ ਉਹਦਾ ਹੋ ਗਿਆ ਕੰਮ ਹੈ। ਲੈ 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 ਲੈ, ਕੋਈ ਕੋਈ ਨਾ ਕੋਈ ਨਾ ਕੋਈ ਨਾ, ਮੈਨੂੰ ਆਏ ਦੱਸ ਮੇਰਾ ਸਾਲ ਕਿਹੜਾ ਕੀ ਹੋ ਗਿਆ ਤੈਨੂੰ ਇਹੋ ਜਿਹਾ?
ਤੜਕੇ ਦਾ ਕਿੱਥੇ ਸੀਗਾ ਤੂੰ?
ਉਹ ਮੈਂ ਤਾਂ ਘਰੇ ਕੰਮਾਂ ਕਾਰਾਂ ਚ ਉਲਝਿਆ ਫਿਰਦਾ ਸੀਗਾ, ਮੈਂ ਕਿੱਥੇ ਜਾਣਾ ਸੀ? ਲੈ ਪਾਲਾ ਜੱਫੀ ਤਾਂ ਲੈ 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 ਪਾਲਾ ਜੱਫੀ ਤਾਂ।
ਮਿੱਠੀ ਗੱਲ
ਨਹੀਂ ਮਿੱਠਾ ਨਹੀਂ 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 ਨਹੀਂ, ਮੈਂ ਤੈਨੂੰ ਮੇਰੀ ਗੱਲ ਸੁਣਨਾ, ਬੁਰਾ ਲੱਗਦਾ ਆਲੇ ਦਾਲੇ ਲੋਕ ਦੇਖਦੇ ਨੇ ਕੰਜਰ ਦੇ।
ਦੇਖੀ ਇੱਕ।
ਮੈਨੂੰ ਐਂ ਦੱਸ ਤੂੰ ਹਜੇ ਠੀਕ ਹੋਇਆ ਨਹੀਂ ਹੈਗਾ ਤੂੰ?
ਮੈਨੂੰ ਕੀ ਹੋਇਆਗਾ ਠੀਕ ਨੂੰ ਦੇਖੀ।
ਭੈਣ ਮਰਾਵੇ, ਮੈਂ ਕਿਹੜਾ ਰਾਮਿਆ ਕਾਣੂ ਕਾਣੂ ਫਿਰ ਵੀ ਲਿਹਾਜ਼ ਆ ਮਹਾ ਬਰੋਬਰ ਦਾ, ਤੂੰ ਫਿਰ ਵੀ ਔਖਾ ਹੋ ਜੀ ਰਹਿਣ ਦੇ ਤੂੰ।
ਨਹੀਂ
ਮੈਂ ਮੈਂ ਤੂੰ ਦੇਖ ਹਟਦਾ ਨਹੀਂ ਹੈਗਾ ਤੂੰ ਹੈ।
ਖੇਤ
ਆ ਫਿਰ ਚੱਲੀਏ ਖੇਤ, ਆ ਜਾ ਆ ਜਾ ਫਿਰ, ਐ ਕਰ ਆ ਨਾਲ ਤਾਂ ਪੈਗ ਸਿੱਗ ਲਾਉਣੇ ਆ ਜਾ ਫਿਰ। ਹੋਰ ਆਇਆ ਤੈਨੂੰ ਕਰਕੇ ਲਿਆਉਣਾ ਲੋੜ ਤੈਨੂੰ ਤਾਂ। ਚੱਲ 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 ਤੂੰ ਚੱਲ।
ਖੇਤ ਹੀ ਜਾ।